ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ। ਆ
ਤੇ
ਫੌਜੀ ਰਹੇ ਸ਼ਿਮਲੇ 'ਚ ਬੈਠੇ ਆ। ਓ ਹਾਂਜੀ,
ਹਾਂਜੀ।
ਠੰਡ ਹੋ ਗਈ, ਮੌਸਮ ਬਹੁਤ ਫਰਕ ਪੈ ਗਿਆ
ਫਰਕ ਕਿਆ ਇੱਥੇ ਸਾਲੀ ਬੰਦਾ ਨਹੀਂ ਦਿਖਦਾ ਕੋਈ। ਹੁਣ ਦਿਖਾ ਤੂੰ
ਰੋਪੜ ਕਹਿੰਦੇ ਧੁੱਪੇ ਵੀ ਆ।
ਹੁਣ ਉਧਰ ਹੋਊਗਾ ਯਾਰ, ਇੱਥੇ ਆਪਣੇ ਦਰਿਆ ਕਰਕੇ ਆ।
ਹਾਂਜੀ। ਹਾਂ, ਦਰਿਆ ਕਰਕੇ ਜ਼ਿਆਦਾ
ਦਰਿਆ ਕਰਕੇ
ਹਾਂ ਹੈ
ਉੱਧਰ ਆਵਾਜਾਈ ਹੈ ਫਿਰ। ਉੱਧਰ ਗੱਡੀ ਗੁੱਡੀ ਲੰਘਦੀ ਹੈ, ਪ੍ਰਦੂਸ਼ਣ ਹੋ ਜਾਂਦਾ।
ਹੋਰ
ਤਾਂ ਹੈ ਉਹ। ਹਵਾ ਦੇ ਲੱਗਿਆ ਸੋਹਣੀ ਚੱਲਦੀ ਆ।
ਹਵਾ ਤਾਂ ਚੱਲਦੀ ਐ,
ਹਾਂਜੀ।
ਬਾਕੀ ਬਈ ਖਾਲ ਫੁੱਟਣ ਵਾਲੇ ਹੋਏ ਆ ਪੰਜ ਕਿੱਲਿਆਂ ਦੀ,
ਖਾਲ ਸਵਾਰੀ ਐ ਵੀ ਪਾਣੀ ਦੀ ਕਰੀਏ ਤਿਆਰੀ ਬਾਈ ਤਰੀਕ ਥਾਈ, ਠੀਕ ਨੀ ਗੱਲ?
ਪਾਣੀ ਲੱਗਣਾ ਇਹਨੂੰ ਕਣਕ ਨੂੰ ਇਹਨੂੰ ਵੀ।
ਹਾਂ ਲਾ ਦਈਏ ਪਾਣੀ, ਨਾਲੇ ਸਪਰੇਅ ਹੋਈ ਵੀ ਇਹਨੂੰ ਬਾਈ ਦਿਨ ਬਾਅਦ ਚਾਹੀਦਾ ਜਿਹੜੀ ਟਰੈਕਟਰ ਵਾਲੀ
ਹੁਣ ਆ ਵੀ ਇਹਦੇ ਨਾਲ ਦੀ ਬੀਜੀ ਹੋਈ ਹੈ, ਜੰਮੇ ਹੀ ਸਾਰੀ ਉਹ ਆ ਸਾਰੀ ਜੰਮੇ ਹੀ ਇਹ।
ਹੈ। ਹੋਰ ਇਹ ਹੋਰ ਵੀ ਜਾਂ ਉਹ ਹੋਰ ਤਾਂ ਨਾ
ਇਹ ਤਿੰਨ ਸੌ ਤਿੰਨ ਹੈ, ਜੰਮਿਆ ਹੀ ਇਹ ਵੀ। ਆਹ ਥੋੜੀ ਜਿਹੀ ਇੱਧਰ ਹੈਗੀ ਆ ਹਲੇ
ਥੋੜੀ ਜਿਹੀ ਇੱਧਰ ਮਾੜੀ ਜੀ, ਇਹ ਵੀ ਨਿਕਲੇ ਆਉਣੀ, ਨਿਕਲਦੀ ਆ।
ਸੁੱਕ ਕੱਢ ਸੁੱਕ ਤੀ ਇੱਧਰ ਥੋੜੀ ਜਿਹੀ, ਇਹ ਤਾਂ ਨਿਕਲੇ ਜੰਮਿਆ ਹੀ ਇਹ ਤਾਂ,
ਕੱਲ ਨਾਲੋਂ ਬਹੁਤ ਫਰਕ ਪੈ ਗਿਆ, ਬਹੁਤ ਦਿਖਦੀ ਕੱਲ ਨਾਲੋਂ।
ਇਹ ਤਾਂ ਜੰਮਿਆ ਹੀ ਸਾਰੀ।
ਹਾਂ ਕੈਮਰੇ ਤਾਂ ਘੱਟ ਦਿਖਣੀ ਹੈ ਨਾ
ਕੈਮਰੇ 'ਚ ਤਾਂ ਦਿਖਣੀ ਵੀ ਨਹੀਂ, ਕੈ ਕੈਮਰੇ 'ਚ ਤਾਂ ਜ਼ਿਆਦਾ ਦਿਖਣੀ ਹੈ ਜੇ ਪੂਰੀ ਹਰੇਈ ਵੱਜਣ ਲੱਗ।
ਬਈ, ਗੋਡੇ ਗੋਡੇ ਜਿੱਡੀ ਹੋਊਗੀ।
ਹਾਂਜੀ, ਉਹ ਦਿਖਦੀ ਆ, ਉਹ ਹਰੇਈ ਵੱਜਦੀ ਆ ਉਹ ਦੋ ਕਿਆਰਿਆਂ ਦੀ।
ਹਾਂ
ਹੂੰ ਕੈਮਰੇ 'ਚ ਜਾ ਵੱਜਣੀ ਸਵਾਰ ਕੇ,
ਜੰਮਿਆ ਹੀ ਫਿਰ ਵੀ ਬਹੁਤ ਜੰਮਿਆ ਹੀ ਜ਼ਿਆਦਾ, ਉਹ ਤਾਂ ਜੰਮੀ ਹੋ ਨਹੀਂ ਤੀ।
ਉਹ ਤਾਂ ਤੁਰੀ ਹੋਣੀ ਫੌਜੀ, ਦੁੱਧੇ ਨਿਕਲੀ ਗਿਆ ਉਹਦਾ।
ਖਬਰੇ
ਅੱਛਾ ਜੀ।
ਹੋਰ ਅਜਾ ਵੀ ਪਤਾ ਨਹੀਂ ਕੁਛ ਨਹੀਂ ਸੁਰ ਹੈਗਾ ਸਾਲਾ ਮਨ ਤਾਂ।
ਗੰਨਾ ਹੀ ਬੀਜਣਾ ਪੈਣਾ ਹਲੇ ਵੀ, ਕੁਝ ਨਹੀਂ ਪਤਾ।
ਨਾ ਜੰਮਿਆ ਨਹੀਂ ਹੁਣ ਤਾਂ।
ਹੁਣ ਤਾਂ ਪਰ ਮਸ਼ੀਨ ਨੇ ਗਿੱਲ ਮ ਪਾਇਆ ਬਦਾਣਾ
ਵਾਹੀ ਬਹੁਤ ਹੋਈ ਉਹਦੇ ਬਾਅਦ ਚ।
ਹੈ।
ਦੇਤਰੀ ਦੇ ਤੇ ਤਵੀਆਂ ਫਾਲੇ।
ਵਾਹੀ ਬਹੁਤ ਹੋਈ ਹੈ ਰਾਤ ਨੂੰ, ਰਾਤ ਨੂੰ ਵਾਹੀ ਬਹੁਤ ਹੋਈ ਹੈ।
ਰਾਤ ਹੀ ਰਾਤ ਤਿਆਰ ਕਰਤਾ ਦੇਖ ਲੈ।
ਆਹ
ਮੈਂ ਦਸ ਵਾਰ ਨੂੰ ਕੇਰਨੀ ਆ, ਕੇਰ ਤੀ
ਹੋਰ ਆਹ ਨਾ ਅਸੀਂ ਗਲਤੀ ਕਰਕੇ ਜੇ ਸਪਰੇਅ ਕਰ ਦਿੰਦੇ ਨਾ, ਕੱਖ ਮਰ ਜਾਣਾ ਤਾਂ ਇਹ।
ਮੈਂ ਕਹਿ ਕੇ ਹਟਿਆ ਜੀ ਵੀਰੇ ਨੂੰ।
ਹੋਰ ਚੱਲ ਹੁਣ ਆਹ ਸਵਾਰਤੀ ਉੱਤੇ ਸਪਰੇਅ ਕਰ ਦੇਣੀ ਹੁਣ।
ਅੱਤੇ ਆਏ ਪਏ ਆ, ਦੋ ਘੰਟੇ ਹੋ ਗਏ।
ਚਲੋ ਡਾਕਰ ਜ਼ਮੀਨ ਆ, ਕਹੀ ਕਿਹੜੇ ਕੰਮ ਕਰਦੀ ਯਾਰ। ਹੋ
ਤਾਂ ਹੁਣ ਆਏ ਆ, ਪਾਣੀ ਦੀ ਤਸੱਲੀ ਆ ਬਸ ਇੱਕ ਵਾਰ।
ਹਾਂ
ਹੁਣ ਇੱਕ ਵਾਰ ਕਰਤੀ ਤੋਂ ਬਾਅਦ ਹੋਣਾ ਹੀ ਨਹੀਂ, ਸਪਰੇਅ ਕਰ ਦੇਣੀ ਦੁਬਾਰੇ ਮੈਂ।
ਮੁੜ ਕੇ ਧਾਨਾਂ ਮਾ ਲੋੜ ਪੈਣੀ ਜੀ।
ਓਹੋ ਆ ਗਿਆ ਖੁੰਝਾ ਜਿਹਾ ਉਹ ਤੱਕ। ਬਾਕੀ ਉਹ ਮੋਟਰ ਕੋਲ ਤੇ ਕਰਦੇ ਆਉਂਦੇ ਆ।
ਇਹ ਛਾਂਗ ਦਾ ਸਾਈਡਾਂ ਵਾਲ ਜਾ ਤੇ ਸਵੇਰ ਦਾ ਅਸੀਂ ਆਏ ਆ ਨੌ ਵਜੇ ਆਏ ਸੀ, ਵੀ ਨੌ ਵਜੇ ਲੱਗੇ ਆਪਾਂ ਨਾ।
ਅੱਛਾ ਜੀ।
ਮੈਂ ਵੀ ਟਾਈਮ ਟੂਮ ਦੇਖਿਆ ਹੈਗਾ,
ਮੈਂ ਦੇਖਦਾ, ਮੈਂ ਦੇਖਿਆ ਟਾਈਮ ਨੌ ਵੱਜ ਕੇ ਵੀਹ ਮਿੰਟ ਹੋ ਗਏ
ਦਸ ਵੱਜ ਗਈ।
ਨਾ, ਦਸ ਵੱਜ ਗਏ। ਗੱਲ ਗੱਲ ਤੇ ਬੋਲੂਗਾ ਤਾਂ ਦਸ ਵੱਜ ਕੇ ਵੀਹ ਮਿੰਟ ਹੋ ਗਏ, ਇੱਕ ਘੰਟਾ ਵੀਹ ਮਿੰਟ ਹੋ ਗਏ, ਡੇਢ ਘੰਟਾ ਲੱਗਣਾ ਹੀ ਲੱਗਣਾ ਇਹਨੂੰ।
ਇੱਕ ਘੰਟਾ ਵੀਹ ਮਿੰਟ ਹੋ ਗਏ ਲੱਗਿਆ ਨੂੰ।
ਹੂੰ।
ਪਰ ਬੈਠੇ ਨਹੀਂ ਅਸੀਂ,
ਤਾਂ ਹੀ ਹੋ ਗਈ ਹੁਣ।
ਖਾ ਵੀ ਤਿੰਨ ਕਿੱਲਿਆਂ ਦੀ ਆ ਫਿਰ।
ਹਾਂਜੀ।
ਹੋ ਮੰਨ ਕੇ ਚੱਲ ਇੱਕ ਕਿੱਲਾ ਦੋ ਕਿੱਲਾ ਫਿਰ ਐ ਮੁੜਿਆ, ਸਮਝਿਆ?
ਆਹੋ ਕੀਲਾ ਰਹਿ ਗਿਆ ਇੱਧਰ, ਆਹ
ਹੂੰ।
ਆਹ ਕਿੱਲਾ ਨਹੀਂ ਹੈਗਾ, ਘੱਟੇ ਆ ਜਗ੍ਹਾ ਉੱਧਰ।
ਤਿੰਨ ਕਿੱਲਿਆਂ ਦੀ ਹੋਊਗੀ।
ਜੇ ਉਹ ਖਾਲ ਵੀ ਐ ਲਾ ਦੇ ਸਿਰੇ ਤਿੰਨ ਕਿੱਲੇ ਹੀ ਹੋ ਗਏ, ਸਮਝ ਲੈ ਤੂੰ। ਉਹ ਮੋਟਰ ਜਿਹੜੀ ਐ ਮੁੜ ਗਈ ਉਹ ਵੀ ਸਵਾਰੀ ਐ, ਤਿੰਨ ਕਿੱਲਿਆਂ ਦੀ ਖਾਲ ਹੋ ਗਈ।
ਹੂੰ
ਹੁਣ ਆਹ ਦਸ ਵਿਚਾਰੇ ਝੁੰਡੇ ਵਾਲੇ ਕਿਆ ਕਰੂੰਗੇ? ਇਹ ਇਹ ਹੁਣ ਖੇਤ ਨੂੰ ਰੌਣੀ ਹੋਣੀ ਐ, ਸੁੱਕ ਗਏ ਜਮੀ।
ਇਹ ਬਣੀ। ਹਾਂਜੀ।
ਨਾ ਤਾਂ ਉਹ ਪਾਣੀ ਲਾਉਣ ਜੋਗਾ, ਨਾ ਅੱਗ ਲਾਉਣੇ ਜੋਗਾ, ਕੁਛ ਕਰਨ ਜੋਗਾ ਨਹੀਂ ਹੈਗੀ।
ਪੰਜ ਕਿੱਲੇ ਉਦਾਂ ਹੀ ਪਏ ਆ, ਪੰਜ ਕੀ ਹੱਥ ਰੇ ਸਹੀ ਇੱਧਰ ਤਾਂ ਸਾਰੇ ਹੀ ਪਏ ਆ, ਉੱਪਰ ਨੂੰ ਹੋ ਜੀ ਸਾਰੇ ਹੀ।
ਹਾਂ, ਬੱਬੂ ਦੇ ਵੀ ਆਇਆ ਪਿਆ ਜੀ।
ਫੇਰ ਆਹ ਤਾਲਾ ਬਲੀ ਜਾਂਦੇ ਆ ਗਏ।
ਪਤਾ ਨੀ ਕਾਹਦੇ ਲੇਟ ਹੋ ਗਏ।
ਅਰੇ ਆਹ ਤਾਂ ਕੰਮ ਐ ਇਥੋਂ ਹੈ।
ਹਾਂਜੀ।
ਹੋਰ ਆ ਗਿਆ ਬਈ ਹੁਣ। ਹਾਂ। ਹੁਣ ਕਾ ਕੁੱਤੇ ਰੱਖੇ ਪਏ ਤੁਸੀਂ?
ਛੇ ਸੱਤ ਹੈ ਜੀ।
ਬੱਲਾ ਛੇ ਸੱਤ ਹੈ ਸਾਸ ਵੀਰ ਕਹਿੰਦਾ ਛੇ ਸੱਤ ਹੈ।
ਚੱਲ ਮਾੜੇ ਜਿਹੇ ਗੰਨੇ ਚ ਘਮਾਉਣੇ ਆ।
ਲੈ ਚੱਲਿਓ।
ਹਾਂ, ਗੰਨੇ ਮਾ ਘੁੰਮ ਲੂਗੇ ਥਲੇ ਇਹ।
ਇਹ ਨਹੀਂ ਘੁੰਮਦੇ।
ਇਹ ਸੜਕ ਵਾਲੀ ਲੱਤਾਂ ਫੜਨੇ ਵਾਲੀ ਹੈ ਇਹ।
ਹੂੰ।
ਗੰਨੇ ਮਾ ਨਹੀਂ ਘੁੰਮਣ ਵਾਲੇ ਹੈਗੇ ਇਹ। ਗੰਨੇ ਮਾ ਤਾਂ ਉਹੀ ਪੰਗਾ ਲੈ ਸਕਦਾ ਜਿਹੜਾ ਸ਼ਿਕਾਰੀ ਹੈ। ਉਹ ਜਿਹੜੇ ਸ਼ਿਕਾਰ ਨੂੰ ਲੱਗੇ ਵੇ ਕੁੱਤੇ
ਦੂਆ ਰੱਖਣਾ ਜਰਮਨ ਜਰਮਨ ਸ਼ਿਫਟ ਰੱਖਣਾ ਹੁਣ।
ਪੜਾ ਦਿਓ। ਇਹ ਸਾਲੇ ਇਹ ਨਹੀਂ ਆ ਲਖਣ ਦਿੰਦੇ ਹੈਗੇ, ਹੋਰ ਨੂੰ ਪੜਾ ਦਿਓ, ਹੋਰ ਤੇ ਇਹਨਾਂ ਨੂੰ ਲੋਕਾਂ ਨੂੰ ਪੜਾ ਦਿਓ, ਹੋਰ ਤਾਂ ਭਾਈ ਲਖਣ ਨਹੀਂ ਦਿੰਦੇ, ਲੱਤਾਂ ਫੜਨ ਨੂੰ ਜਾਂਦੇ ਆ
ਇਹ ਵੀ ਜਿਹੜੇ ਲੋਕ ਲੱਤਾਂ ਮਾਰ ਕੇ ਲੰਘਦੇ, ਉਹਨਾਂ ਦੇ ਮਗਰ ਪੈਂਦੇ ਆ।
ਜਿਹੜੇ ਝਿੜਕਦੇ ਆ।
ਆਹ ਦੇਖੋ, ਹੁਣ ਮੋਟਰਸਾਈਕਲ ਲੰਘ ਕੇ ਗਿਆ, ਕੁਛ ਨਹੀਂ ਗਿਆ, ਉਹ ਬੈਠੇ ਸੜਕ ਪਰ।
ਹਾਂ ਹਾਂ, ਇਹ ਨਿਆਣੇ ਛੇੜਦੇ ਹੁਣ ਸਾਲੇ ਹੈ,
ਜਿਹੜੇ ਛੇੜਦੇ ਆ ਉਹਨਾਂ
ਨਿਆਣੇ ਸਕੂਲਾਂ ਦੇ ਆਉਂਦੇ ਆ, ਛੇੜਦੇ ਆ, ਸੁੱਤੇ ਪਏ ਲੱਤਾਂ ਮਾਰਦੇ ਆ, ਡਲੇ ਮਾਰਦੇ, ਫਿਰ ਉਹ ਪੁਲੀ ਦਾ ਦੜਾ ਕੇ ਆਉਂਦੇ ਫਿਰ।
ਇਹ ਛੇੜਦੇ ਆ। ਅੱਛਾ, ਫਿਰ ਆਪਣੀ ਰੜਕ ਰੱਖਦੇ ਆ ਇਹ।
ਹਾਂਜੀ।
ਆਹੋ, ਹੁਣ ਸੂਟ ਲਖੇ ਗਿਆ ਹੱਥ ਨੂੰ ਤਾਂ ਮਗਰ ਨਹੀਂ ਪਏ, ਦੇਖ ਲੈ।
ਹਾਂ, ਪੈਂਦੇ ਜਿਹੜੇ ਕੁਛ ਨਹੀਂ ਕਹਿੰਦਾ, ਮ- ਜਿਹੜੇ ਰੋਟੀ ਪਾਣ ਲੱਗ ਜਾਵੇ ਉਹਦੇ ਮਗਰ ਮਗਰ ਜਾਂਦੇ ਆ।
ਆਹੋ, ਛੰਨ ਕੁੱਤੇ ਨੂੰ ਬਣਾਈ ਉਹ ਉਹਦੇ ਵੀ ਬਹਿੰਦਾ ਸਾਰੇ ਰਾਤ ਨੂੰ।
ਹਾਂਜੀ, ਕੁੱਤੇ ਨੂੰ। ਹਾਂਜੀ, ਪਹਿਲਾਂ ਇੱਕ ਕੁੱਤਾ ਆ ਗਿਆ ਐਡਾ ਉੱਚਾ, ਪਤਾ ਨੀ ਕਿਹਦਾ ਆ ਗਿਆ ਨਹੀਂ ਹਨਾ ਜੀ ਉਹਦਾ।
ਹਾਂ ਹਾਂ
ਫਿਰ ਆ ਸਾਰਾ ਅੱਖ ਸਾਰੀ ਗਲੀ ਵੀ, ਦਿਮਾਗ ਸਾਰਾ ਗਲਿਆ ਵਾ, ਕੀੜੇ ਪਏ ਵੇ, ਪੈਰਾਂ ਕੀੜੇ ਪਏ ਵੇ।
ਹੈ ਹੈ
ਅਸੀਂ ਚੱਲ ਉਰੇ ਬੈਠਾ, ਸਾਡੇ ਕੂਲਿਆਂ ਵੜ ਗਿਆ ਆ ਕੇ ਉਰੇ ਇਹਨਾਂ ਦੇ ਕੁੱਤਿਆਂ ਦੇ।
ਹੈ
ਅਸੀਂ ਡਾਕਟਰ ਬੁਲਾਇਆ ਰਾਤ ਨੂੰ ਟੀਕੇ ਪਵਾਉਣ ਨੂੰ, ਸਾਡੇ ਕੁੱਤਿਆਂ ਨੇ ਭੌਂਕ ਭੌਂਕ ਭਜਾ ਤੇ ਆ।
ਹੈ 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 ਹੈ
ਦੂਆ ਦਿਨ ਫੇਰ ਆ ਗਿਆ। ਅਸੀਂ ਚੱਲ ਫਿਰ ਜਦੀ ਫੜ ਲਿਆ, ਫੜ ਕੇ ਉਹ ਟੀਕੇ ਟੂਕੇ ਲਵਾਏ, ਦਵਾਈ ਪਵਾਈ ਅੱਖ ਮਾ, ਫਿਰ ਠੀਕ ਹੋ ਗਈ ਅੱਖ ਉਹਦੀ, ਬੰਦ ਹੋ ਗਈ।
ਹਾਂ,
ਫਿਰ ਦੂਆ ਦਿਨ ਰੋਟੀ ਤਿੰਨ ਦਿਨ ਦੋ ਤਿੰਨ ਟਾਈਮ ਬੈਠਾ ਖਾ- ਖਾਈ ਗਿਆ, ਦੁੱਧ ਪੀ ਗਿਆ ਨਾ।
ਹੁਣ ਠੀਕ ਹੈ,
ਫਿਰ ਉਹਦੇ ਠੀਕ ਹੋ ਗਿਆ, ਲੰਘ ਗਿਆ ਉਹਨੇ ਆਵੇ ਕਿਧਰੇ ਨੂੰ।
ਲਾਗ ਵੀ ਗਿਆ।
ਹਾਂ, ਐਡਾ ਉੱਚਾ ਐ।
ਉਹ ਜਿਹੜੀ ਸੇਵਾ ਕਰਦੇ ਬਹੁਤ ਕੁੱਤੇ ਆ।
ਤੁਸੀਂ ਹਸਪਤਾਲ ਦੇ ਖੋਲ ਲਓ ਕੁੱਤਿਆਂ ਦਾ ਇੱਕ।
ਬਾਜੀ ਉਹ ਫਿਰ ਸੱਤ ਕਿਹੜਾ ਦੇਖ ਹੁੰਦੇ ਆ। ਬਹੁਤ ਬੁਰਾ ਹਾਲ ਦਾ ਕੁੱਤੇ ਦਾ, ਕੁੱਤੇ ਦਾ ਬਹੁਤ ਬੁਰਾ ਹਾਲ ਦਾ।
ਇਹ ਤਾਂ ਨਹੀਂ ਫਿਰ ਹੈ ਤਾਂ ਪੁੰਨ ਹੈ, ਉਹਨੇ ਵਿਚਾਰੇ ਨੇ ਕਿਹੜਾ ਕਿਸੇ ਨੂੰ ਕਹਿਣਾ ਹੈ, ਜਿਹੜਾ ਅਵਾਰਾ ਕੁੱਤਾ ਏ।
ਹਾਂਜੀ ਹਾਂਜੀ।
ਉਹ ਉਹਨਾਂ ਜੇ ਬੁਰਕੀ ਮਿਲ ਗਈ ਤਾਂ ਖਾ ਲੈਣੀ, ਸਤਿ ਸ੍ਰੀ ਅਕਾਲ ਹੈ।
ਜੱਤਲ ਜਿਹਾ ਐਡਾ ਉੱਚਾ ਹੈ ਵੀ।
ਹੋਰ ਜਿਹੜੇ ਰੱਖੇ ਹੋਏ ਕੁੱਤੇ ਤਾਂ ਸਾਰੇ ਰਜਾਈਆਂ 'ਚ ਲੇਟਦੇ ਆ।
ਹੋਰ ਸਾਡੇ ਹਾਂ, ਕਈਆਂ ਦਾ।
ਹੈਂ? ਨਾ ਨਾ, ਉਹ ਕਹਿੰਦਾ ਮੈਂ ਜਿਹਨੇ ਰੱਖੇ ਹੋਏ ਆ। ਹੁਣ ਜਿਹੜਾ ਅਵਾਰਾ ਕੁੱਤਾ ਉਹ ਧੱਕੇ ਖਾਂਦਾ ਫਿਰਦਾ ਹੈ ਕਿ ਨਹੀਂ?
ਹਾਂਜੀ, ਕਈਆਂ ਦਾ ਏਸੀਆਂ 'ਚ ਰਹਿੰਦੇ ਗਰਮੀਆਂ 'ਚ, ਸਿਆਲੇ 'ਚ।
ਹੈ
ਮੈਂ ਏਸੀਆਂ 'ਚ ਰਹਿੰਦੇ ਗਰਮੀਆਂ 'ਚ।
ਰਾਖੀ ਸਾਲੀ ਅਵਾਰਾ ਦੀ ਹੋ ਜ਼ਿਆਦਾ
ਹਾਂਜੀ, ਉਹ ਆ ਸੁੱਤੇ ਪਏ ਰਹਿੰਦੇ ਜਿਹੜੇ ਰੱਖੇ ਹੋਏ ਘਰ ਮਾਂ।
ਸੌਣਾ ਹੀ ਆ ਉਹਨਾਂ ਨੇ ਸਾਲਿਆਂ ਨੇ, ਖਾ ਖਾ ਕੇ ਸਾਲੇ ਬਿਸਕੁਟ ਖਾਣੇ ਨੂੰ ਮਿਲਦੇ ਉਹਨਾਂ ਨੂੰ। ਹੈ ਬੰਦੇ ਨੂੰ ਮਿਲੇ ਨਾ ਮਿਲਣ, ਸੱਚ ਕੁੱਤੇ ਨੂੰ ਜ਼ਰੂਰ ਮਿਲਣੇ ਆ।
ਹਾਂਜੀ।
ਹੈ ਜਿਹੜੀ ਰਾਖੀ ਵਾਲੀ ਅਵਾਰਾ ਕੁੱਤੇ ਦੀ ਜ਼ਿਆਦਾ ਹੈ।
ਉਹ ਆ- ਹਾਂਜੀ,
ਜੇ ਕਹਾ ਨਾ ਜਿਹੜਾ ਬੰਨਿਆ ਕੁੱਤਾ ਉਹਦੀ ਰਾਖੀ ਨਹੀਂ ਹੈਗੀ ਇੰਨੀ ਜਿੰਨੀ ਅਵਾਰਾ ਕੁੱਤੇ ਦੀ।
ਉਹ ਨੀ ਕਾ ਜਿਹੜਾ ਜਿਹੜਾ ਅੰਦਰ ਪਾਲਦਾ ਉਹ ਨੀ ਇੰਨੀ ਰਾਖੀ ਰੂਖੀ ਕਰਦਾ।
ਹਾਂ,
ਉਹਦਾ ਬਸ ਸੌਣੇ ਪਈ ਹੁੰਦਾ, ਖਾ ਲਿਆ ਸੌਂ ਲਿਆ।
ਆਹ, ਖਾ ਲਿਆ ਪੀ ਲਿਆ ਸੌਂ ਲਿਆ, ਬਸ ਉਹੀ ਕੰਮ ਹੈ। ਤੇਰੀ ਗੱਲ ਪੱਕੀ ਹੈ ਇਹ।
ਤਾਰਾਂ ਦੀ ਬਾਜ ਦੇ ਲੈ ਕਿੰਨੀ ਆਉਂਦੀ ਆ।
ਹੈ ਤਾਰਾਂ ਦੀ ਬਹੁਤ ਆਵਾਜ਼ ਹੈ ਇਹਨਾਂ ਦੀ।
ਹੂੰ, ਕਈ ਵਾਰ ਬਹੁਤ ਆਉਂਦੀ ਆ।
ਜੇ ਥੱਲੇ ਬੈਂ ਟਰੈਕਟਰ ਖੜਾ ਦੇਣਾ, ਟਰੈਕਟਰ ਬੰਦ ਕਰਤਾ ਤੈਂ, ਬੈਟਰੀ ਖਿੱਚ ਦੇਣਾ ਸਾਲਾ।
ਹਾਂਜੀ, ਕਈ ਹੂੰ ਅੱਛਾ ਜੀ। ਹੈਂ, ਕਈ ਵਾਰ ਬਹੁਤ ਚੜ ਕਰਦੇ ਹੁੰਦੇ ਦੁਪਹਿਰ ਨੂੰ ਗਰਮੀਆਂ 'ਚ, ਬਹੁਤ ਆਵਾਜ਼ ਆਉਂਦੀ ਇਹਦੀ।
ਹਾਂ, ਇਹਦੇ ਮੈਂ ਕਰੰਟ ਸਾਲਾ ਘੱਟ ਵੱਧ ਛੱਡਦੇ ਹੋਣੇ ਆ ਇਹ ਨਾ, ਤਾਂ ਜ਼ਿਆਦਾ ਚੜ ਚੜ ਕਰਦੀਆਂ।
ਹਾਂਜੀ।
ਅੱਛਾ ਹੁਣ ਘੱਟ ਕਰਦੇ, ਰੋਹੀ ਬਹੁਤ ਕਰਦੀਆਂ ਇਹ।
ਹਾਂਜੀ ਗਾ। ਹਾਂ, ਜਾਂ ਤਾਂ ਬਹੁਤ ਕਰਦੀਆਂ ਇਹ।
ਗਰਮ ਜ਼ਿਆਦਾ ਹੁੰਦੀਆਂ ਤਾਰਾਂ, ਜਾਂ ਤਾਰਾਂ ਗਰਮ ਹੁੰਦੀਆਂ, ਠੰਡ 'ਚ ਫਰਕ ਪੈ ਜਾਂਦਾ ਮੌਸਮ।
ਹਾਂ, ਜ਼ਿਆਦਾ ਬਹੁਤ ਕਰਦੀ ਚੜ ਚੜ। ਹੋਰ ਉਧਰ ਤਾਂ ਸਪਰੇਅ ਕਰ ਦੇਣੀ ਹੁਣ ਅਸੀਂ, ਇੱਕ ਬੂਟਿਆਂ ਮੈਂ ਕਣਕ ਬੀਜਣੀ ਹੋਣੀ ਜਾ ਕੇ ਪਿੰਡ।
ਹਾਂ। ਉਧਰ ਮਾਲਾ ਜੀ।
ਦੇਖਦੇ ਆ, ਇੱਕ ਟਰੈਕਟਰ ਰਿਸ਼ਤੇਦਾਰੀ ਮਾ ਗਿਆ ਵਾ ਸਾਡਾ, ਅੱਜ ਫੋਟੋ ਕੱਢਣਾ ਪੈਣਾ ਸਾਨੂੰ, ਦੇਖਦੀ ਨਹੀਂ ਗੱਗੇ ਵਾਲਾ ਕੱਢੂਗੇ ਹੈ।
ਅੱਛਾ ਜੀ। ਹੂੰ, ਦੇਖ ਲਿਓ।
ਹੋਰ ਕਿਆ
ਉੱਥੇ ਨੀ ਚੱਲਦਾ ਸੂਈ ਲੀਟਰ, ਬੂਟਿਆਂ ਵਾਲਾ ਨੀ ਚੱਲਣਾ, ਬੂਟਿਆਂ ਵਾਲਾ ਨੀ ਚੱਲਣਾ ਸੂਈ ਲੀਟਰ।
ਹੈ, ਬੂਟਿਆਂ ਮੈਂ ਚੱਲ ਤਾਂ ਜਾਂਦਾ ਯਾਰ, ਬੂਟੇ ਮੈਂ ਆਏ ਨਾ ਜੇ ਘੁੰਮਦਾ ਸੁਪਰ ਸੀਡਰ ਸਾਈਡ ਵੱਜੀ ਆਏ ਘੁੰਮ ਕੇ ਬੂਟੇ ਨਾਲ, ਤਵੀ ਵੀ ਮੁੱਛਾ ਦੀ ਸਭ ਕੁ ਮੁੱਛਾ ਦਾ, ਮੁੜ ਕੇ ਹੋਇਆ ਕੰਮ ਨਹੀਂ ਬਣਦਾ ਫਿਰ, ਠੀਕ ਨਹੀਂ ਗੱਲ?
ਹੂੰ, ਛਿੱਲ ਜਾਂਦਾ। ਬੂਟਾ ਵੀ ਛਿੱਲ ਹੋ ਜਾਂਦਾ ਜੀ ਇਹਦੀ ਫਿਰ।
ਜਾਂ ਹੁਣ ਆਪਾਂ ਨੇ ਟਰੈਕਟਰ ਨਾਲ ਸਾਹਮਣੇ ਤਾਂ ਗਾਹਾਂ ਦੀ ਲੈ ਨਾ ਬੂਟਿਆਂ ਦੀ, ਇੱਥੇ ਤਾਂ ਆਪਾਂ ਟਰੈਕਟਰ ਮੋੜਨਾ, ਪਿਛਲਾ ਪਾਸਾ ਗੋਲੀ ਮਾਰ ਘੁੰਮਦਾ ਇਹਦਾ, ਠੀਕ ਨਾ?
ਹਾਂਜੀ, ਉਹ ਤਾਂ ਘੁੰਮਦਾ ਹੀ ਜੀ।
ਮਸ਼ੀਨ ਕਰਵਾਇਨ ਦਾ ਘੁੰਮਦਾ ਮਸ਼ੀਨ ਦਾ, ਇੱਕ ਨਹੀਂ ਘੁੰਮਦਾ ਸਾਲਾ ਇਹ ਟਰੈਕਟਰ ਜਾਂ ਮੋੜਨਾ ਆਪਾਂ ਨੇ ਬ੍ਰੇਕ ਦੱਬ ਕੇ, ਜੇ ਬੂਟੇ ਮੈਂ ਵੱਜਿਆ ਵਾ ਕੰਮ ਗਿਆ ਫਿਰ ਹੋ ਸਾਰਾ ਕੁਝ ਵਿੰਗਾ ਕਰ ਦੇਣਾ।
ਹੂੰ। ਹਾਂਜੀ।
ਕਾਲੇ ਨੇ ਪਹਿਲੇ ਤਾਂ ਕਰਿਆ ਮੈਂ ਦੱਸ ਦੇ, ਪਹਿਲੇ ਸੁਪਰ ਸੀਡਰ ਦਾ ਕਾਲੇ ਨੇ ਕਰਤਾ ਤਾ ਵਿੰਗਾ,
ਹੂੰ
ਅੱਛਾ ਜੀ।
ਕਹਿੰਦਾ ਡੌਲ ਨਾਲ ਵੱਜਿਆ, ਮੈਂ ਡੌਲ ਨਾਲ ਵੱਜ ਕੇ ਨਹੀਂ ਹੋ ਸਕਦਾ ਇਹ, ਜਿਹੜਾ ਪਹਿਲਾਂ ਹੁੰਦਾ ਸੀ ਇਹਦੇ ਕੋਲ। ਮੈਂ ਬੂਟੇ ਬਾਟੇ 'ਚ ਵੱਜਿਆ ਇਹ ਬੂਟੇ ਮੈਂ ਤਾਂ ਯਾਰ ਰੂਟਾ ਬੀਟਰ ਲੋਟ ਹੈ, ਰੂਟਾ ਬੀਟਰ ਘਮਾ ਦੇ ਛਿੱਟਾ ਦੇ ਕੇ ਚੁੱਪ ਕਰਕੇ ਸਭ ਤੇ ਲੋਟ ਆ ਉਹ।
ਹੂੰ। ਹਾਂਜੀ।
ਚੱਲ ਚੱਲ, ਹਿੰਮਤ ਕਰ ਮਾੜੀ, ਚੱਲੀਏ, ਬਹੁਤ ਟਾਈਮ ਹੋ ਗਿਆ।
ਬਾ ਹੋ ਗਿਆ ਹੁਣ, ਖਿੱਚਦਾ ਨਾ ਕੰਮ, ਹੁਣ ਕਿੰਨਾ ਕੁ ਰਹਿ ਗਿਆ? ਥੋੜਾ ਜਿਹਾ ਰਹਿ ਗਿਆ। ਹੋ
ਇਹ ਤਾਂ ਹੋਈ ਵੀ ਉਹ।
ਕਿਆ ਪਿਆ ਕੰਮ ਹੋ ਲੈ। ਜਿਹੜੀ ਰੇਸਲੀ ਹੈ ਉਹਨੂੰ ਜਿੱਦਾਂ ਮਰਜ਼ੀ ਸਾਫ਼ ਕਰੀ, ਜਿਹੜੀ ਡਾਕਰ ਹੈ ਤਾਂ ਕਹੀ ਸਾਲੀ ਬੁੜਕਦੀ ਆ ਉੱਪਰ, ਜਿਹੜਾ ਵਿੱਕੀ ਨੂੰ ਕਰਦੀ ਵੀ ਕਹੀ ਐਂ ਬੋਲਦੀ ਹੈ।
ਹਾਂਜੀ।
ਇਹ ਤਾਂ ਕਹੀਆਂ ਸਾਡੇ ਕੋਲ ਵਧੀਆ ਏ, ਉਹੀ ਜੀ ਕਹੀ ਤਾਂ ਚੱਲੇ ਹੀ ਨਾ ਉਰੇ। ਹੋ ਹਾਂ, ਤਿੱਖੀਆਂ ਪਈਆਂ ਇੱਥੇ ਚਾਹੀਦੀ ਤਿੱਖੀ ਹੋਈ ਥੋੜੀ ਖਾਲ ਸੁੱਕੀ ਆ ਨਾ ਜਮਾਂ ਹੀ, ਇਹਦੇ ਕਰਕੇ ਠੀਕ ਹੈ।
ਚੱਲਦੀ ਨੀ ਉਰੇ ਤਾਂ।
ਕੱਖ ਵੀ ਥੋੜਾ ਜਿਹਾ ਖਾਲ ਮੈਂ ਯਾਦ ਤਾ ਅੱਗੇ ਤਾਂ ਅੱਗ ਉੱਗ ਲੱਗ ਜਾਂਦੀ ਸੀ
ਇਹਦਾ ਸਪਰੇਅ ਹੁੰਦੀ ਹੈ।
ਹਾਂਜੀ।
ਯਾਰ ਸਾਲਾ, ਖਾਲ ਮੈਂ ਵੀ ਛੱਡਣ ਦਾ ਅਗਲਾ ਸਭ ਕੁਝ ਸਾਫ਼ ਹੋ ਜਾਂਦਾ ਤਾ। ਹੁਣ ਤਾਂ ਪੰਜ ਛੇ ਸਾਲ ਹੋ ਗਏ ਅੱਗੇ ਨਹੀਂ ਲਾਈ ਹੈਗੀ ਹੈ।
ਇਹ ਰੌਣੀ ਵੀ ਕਰਦੇ ਤਾਂ ਵੀ ਗਿੱਲੀ ਨਹੀਂ ਖਾਲ ਤਾਂ ਰੌਣੀ ਵੀ ਨਹੀਂ ਕਰੀ।
ਹੋਰ ਆ ਫਿਰ ਰੌਣੀ ਵੀ ਨਹੀਂ ਕਰੀ, ਫੇਰ ਤਾਂ ਖੁਰਚੀ ਹੋ ਜਾਣੀ ਜੇ ਰੌਣੀ ਕਰਦੇ, ਫੇਰ ਤਾਂ ਖੁਰਚੀ ਹੋ ਗਈ ਤੀ, ਪਾਣੀ ਖੁਰਚ ਵੀ ਲੱਗਣਾ ਤਾਂ ਇਹਨੂੰ।
ਹਾਂਜੀ।
ਇਹਦਾ ਅਸਲ ਮੈਂ ਨਾ ਪਾਈਪ ਲੈਣੀ ਚਾਹੀਦੀ ਤਿੰਨ ਚਾਰ ਕਿੱਲੇ, ਅੱਠ ਇੰਚੀ ਪਾਈਪ ਲਾਈਨ ਹੋਵੇ, ਜੱਠੇ ਤੇ ਪਾਣੀ ਆਉਂਦਾ ਹੋਵੇ, ਹੈ ਕਿ ਨਹੀਂ?
ਹਾਂਜੀ। ਹੂੰ।
ਹੁਣ ਕੁਲਦੀਪ ਦਾ ਇੱਕ ਨਹੀਂ ਆ ਸਾਡੇ ਪਿੰਡ ਕਰਿਆ ਵਾ, ਇੱਕ ਨੇ ਪਾਈਪ ਲਾਈਨ ਦੱਬੀ ਵੀ, ਹੁਣ ਆ ਪਾਸਾ ਡੂੰਘਾ ਪਾਣੀ ਖੜ ਗਿਆ, ਉਹਨੇ ਪਾਈਪ ਲਾਈਨ ਦੱਬੀ ਵੀ, ਉਹਦਾ ਝੱਲੀਆਂ ਦਾ ਪਾਣੀ ਸਾਡੇ ਪਿੰਡ ਨਿਕਲ ਜਾਂਦਾ ਆ ਕੇ ਚੋਈ 'ਚ, ਜੇ ਢੱਕਣ ਖੋਲ ਦੇ ਡਿੱਗੀ ਦਾ
ਹਾਂਜੀ। ਅੱਛਾ ਜੀ। ਫਾਇਦਾ ਫਿਰ ਤਾਂ ਉਹਦਾ।
ਫਾਇਦਾ ਵੀ ਹੈਗਾ ਉਹਦਾ, ਫਾਇਦਾ ਤਾਂ ਹੈ ਉਹ ਹੈ, ਫਾਇਦਾ ਤਾਂ ਹੈ ਉਹ ਬਈ, ਪਾਈਪਾਂ ਦਾ ਖਾਲ ਦਾ ਵੀ ਫਾਇਦਾ ਹੋ ਜਾਂਦਾ ਹੈ,
ਕੋਈ ਵੀ ਚੀਜ਼ ਆ ਸੁੱਖ ਹੈ, ਉਹ ਕੋਈ ਵੀ ਚੀਜ਼ ਆ ਸੁੱਖ ਤਾਂ ਹੈਗਾ ਹੀ ਆ।
ਜਾਂ ਪੈਸੇ ਲੱਗੇ ਫਿਰ ਤਾਂ ਸੁੱਖ ਹੈ ਉਹ ਹੈ।
ਕੋਈ ਵੀ
ਹਾਂ, ਮੈਂ ਕਿਹਾ ਫੌਜੀ ਸਾਰੀ ਰਾਤ ਸੜਕ ਚੱਲੀ ਜਾਂਦੀ ਹੋਣੀ ਆ ਇਹ
ਚੱਲੀ ਜਾਂਦੀ ਹੈ ਜੀ।
I T I ਕਰਕੇ ਸਾਰੀ ਰਾਤ ਹੀ
ਹਾਂਜੀ, ਕਿਉਂਕਿ ਸ਼ਿਫਟਾਂ ਬਦਲਦੀ ਰਹਿੰਦੀਆਂ, ਕੋਈ ਸਵੇਰੇ ਤੜਕੇ ਚਾਰ ਵਜੇ ਜਾਂਦਾ, ਕੋਈ ਆਉਂਦਾ ਜੀ।
ਆ। ਉਹੀ ਕਹਿੰਦਾ ਮੈਂ, ਸ਼ਿਫਟਾਂ ਬਦਲਦੀਆਂ ਚੱਕਣਾ ਕਿਸੇ ਦੀ ਰਾਤ ਨੂੰ ਬਾਰਾਂ ਵਜੇ ਬੰਦ ਹੁੰਦੀ ਆ ਵੀ ਬਾਅਦ ਇਹ ਵੀ ਲੱਗ ਰਿਹਾ।
ਹਾਂਜੀ। ਹਾਂਜੀ। ਅੱਛਾ ਜੀ।
I T I ਨੌਕਰੀ ਕਰ ਲਈ ਨੇ, ਪਹਿਲਾਂ ਲੱਗਿਆ ਪੈਂਦਾ
ਅੱਛਾ ਜੀ।
ਕਾਹਦੀਆਂ ਨੌਕਰੀਆਂ ਆ, ਟਾਈਮ ਪਾਸ ਕਰਿਆ ਮਹੀਨੇ ਦੋ ਮਹੀਨੇ,
ਕਾਹਦੀ ਨੌਕਰੀ ਲੱਗੇ ਦਾ ਆ
ਤੁਸੀਂ ਕਾਹਮਾਂ ਤੇ ਵੀਰਾ ਕਾਹਮਾਂ ਦਾ?
ਹੈਂ। ਇਹਦਾ ਜਦ ਬਣ ਲੱਗੀ ਜਾਤਾ ਜਦ ਕਲਾਸਾਂ ਨਹੀਂ ਲੱਗਦੀਆਂ, ਹੁਣ ਤਾਂ ਕਲਾਸਾਂ ਲੱਗਦੀਆਂ ਨਾ, ਜ਼ਿਆਦਾ ਵੀ ਕਲਾਸਾਂ ਲੱਗਦੀਆਂ ਤੀਆਂ
ਅੱਛਾ ਜੀ। ਹੂੰ।
ਮਾੜੀਆਂ ਮੋਟੀਆਂ ਨਹੀਂ ਕਿਤੇ।
ਜਾਂ ਤਾਂ ਮਾੜੀਆਂ ਮੋਟੀਆਂ ਦੀਆਂ। ਇਹ ਵੀ ਸਿਕਿਉਰਿਟੀ ਗਾਰਡ ਲੱਗ ਲਿਆ ਭਾਈ।
ਜਦ ਤਾਂ ਇਹ ਘੱਟੇ ਦਾ ਹੁਣ
ਕਰਦੇ ਕਿੱਥੇ ਫਿਰ
ਹੈ ਹੈ
ਜ਼ਿਆਦਾ ਹੋ ਗਿਆ ਕੰਮ ਉੱਥੇ। ਮੈਂ ਜਦ ਤੱਕ ਕੰਮ ਘੱਟੇ ਦਾ, ਹੁਣ ਤਾਂ ਜ਼ਿਆਦਾ ਹੋ ਗਿਆ ਜੀ।
ਹੁਣ ਤਾਂ ਬਹੁਤ ਹੈ, ਹੁਣ ਤਾਂ ਮੈਂ ਮੈਂ ਕਹਿੰਦਾ ਕਿ ਅੰਤ ਹੋਣਾ ਉੱਥੇ
ਬਹੁਤ।
ਭਾਈ ਇਹਦੇ ਕਰਕੇ ਸੜਕਾਂ ਪੱਕੀਆਂ ਹੋ ਗਈਆਂ ਸਾਰੀਆਂ ਇੱਧਰ ਨੂੰ।
ਹਾਂਜੀ।
ਨਹੀਂ ਫੌਜੀ ਨਹੀਂ ਤਾਂ ਇੱਧਰ ਹੀ ਜਾਂਦੇ ਤੇ ਘੁੰਮ, ਰੋਪੜ ਤੇ ਘੁੰਮ ਕੇ ਆਏ। ਹੁਣ ਇਹਦੇ ਕਰਕੇ ਸਿੱਧੀਆਂ ਸੜਕਾਂ ਖਲੀਆਂ ਬਣ ਗਈਆਂ।
ਹਾਂ,
ਲਾਗ ਹੋ
ਪਰ ਅਸੀਂ ਹੁਣ ਤਾਂ ਕਹੀਏ ਵਿੱਚ ਫੂਲ ਨੂੰ ਜਾਂਦੇ, ਉਧਰ ਨੂੰ ਦੂਰ ਪੈਂਦਾ।
ਹੈ ਕਿ ਨਹੀਂ? ਹੈ
ਪਹਿਲਾਂ ਕਦੇ ਕਦੇ ਜਾਂ ਉਧਰ ਨੂੰ ਜਾਣਾ ਹੁੰਦਾ ਜੀ, ਆਪਣਾ ਕਚਹਿਰੀ ਕਿ ਨਹੀਂ ਜਾਣਾ ਹੁੰਦਾ ਤਾਂ ਜਾਂਦੇ ਸੀ ਇੱਧਰ ਨੂੰ, ਨਹੀਂ ਤਾਂ ਫੂਲ ਚ ਨੂੰ ਜਾਂਦੇ ਆ।
ਆਹ ਤੁਹਾਨੂੰ ਫੂਲ ਵੀ ਲੋਟ ਹੈ। ਉਹ ਫਿਰ ਨਦੀ ਆਈ ਫਿਰ ਤਾਂ ਉੱਪਰ ਨੂੰ ਜਾਣਾ ਪੈਣਾ ਬਾਈ।
ਫਿਰ ਤਾਂ ਉੱਪਰ ਨੂੰ, ਫਿਰ ਤਾਂ ਭੌਵਾਲ ਨੂੰ ਜਾਣਾ ਪੈਂਦਾ।
ਬਸ ਫਿਰ ਜਦ ਨਦੀਆਂ ਆ ਜਾਂਦੀਆਂ ਫੇਰ ਕਿੱਥੇ
ਦੋਹੇ ਨਦੀਆਂ ਆਈ ਹੁੰਦੀਆਂ ਫਿਰ ਤਾਂ। ਹਾਂਜੀ।
ਲੈ ਬਈ ਓਏ,
ਫੇਰ ਨਹੀਂ, ਫੇਰ ਰੋਪੜ ਸਿੱਧਾ ਭੌਵਾਲ ਤੇ ਰੋਪੜ।
ਉਹ ਰਹਿ ਗਿਆ ਵਾ ਟੋਟਾ ਹੈ।
ਯਾਨੀ ਕਿ ਜਿੰਨੇ ਨੂੰ ਭੌਵਾਲ ਜਾਂਦਾ ਬੰਦਾ ਇੱਥੇ ਰੋਪੜ ਜਾ ਵੜਦਾ।
ਹਾਂਜੀ।
ਹੈਗਾ ਫਰਕ?
ਹਾਂਜੀ, ਫਰਕ ਬਹੁਤ ਆ।
ਬਸ ਫਿਰ ਫਰਕ ਤਾਂ ਹੈਗਾ ਬਹੁਤ ਇੱਧਰ ਨੂੰ। ਨਹੀਂ ਤੁਹਾਨੂੰ ਫਰਕ ਇੱਧਰ ਨੇੜੇ ਆ ਤੁਹਾਨੂੰ, ਉਧਰ ਤੁਹਾਨੂੰ ਗੇੜ ਪੈਣਾ।
ਇਹਦੀਆਂ ਟਾਹਣੀਆਂ ਹੀ ਛਾਂਗੀ ਯਾਰ ਥੱਲੇ ਤੇ ਆ।
ਫੌਜੀ ਪੌੜੀ ਹੈਗੀ ਤੁਹਾਡੇ ਪਾ?
ਨਾ ਆਈ ਹੈਗੀ ਦੀ ਉਹ ਮੈਂ ਯਾਰ ਉਸ।
ਗੁਆਂਢੀਆਂ ਦੀ ਕਿਹੜਾ ਪੌੜੀ ਕਿਸੇ ਪਾ?
ਹਾਂਜੀ, ਉਰੇ ਤਾਂ ਮੈਨੂੰ ਲੱਗਦਾ ਨਹੀਂ ਹੋਊ ਕਿਸੇ ਤੋਂ, ਉਰੇ ਤਾਂ ਸ਼ਾਇਦ ਹੀ ਹੋਵੇ।
ਹੈ
ਉਹ ਆਪਣੀ ਲਿਆਉਂਗੇ ਯਾਰ ਮੋਟਰਸਾਈਕਲ ਪਰ, ਕਿੱਡੀ ਕੁ ਪੌੜੀ ਆਉਣੀ ਆ,
ਆਹੋ ਆਪਣੀ ਚੱਕ ਲਿਆਉਂਗੇ। ਨਹੀਂ
ਉਹ ਵੱਢਣੀ ਆ ਥੱਲੇ ਦੇ ਯਾਰ।
ਸਾਡੇ ਕੋਲ ਇੱਕ ਛੋਟੀ ਉਹ ਹੈ ਵੀ ਆ ਜੀ, ਉਹ ਆ ਛੋਟੀ ਆ, ਉਹ ਡੰਡੇ ਵੀ ਆ ਜੀ ਉਹ।
ਹੈ ਕਿੱਡੀ ਕਾ
ਆਪਾਂ ਤਾਂ ਇਹਦੇ ਪਰ ਚੜਨਾ ਬਸ, ਐਂ ਚੜ ਹੋ ਜਾਣਾ।
ਆਪਣੇ ਵਾਲੀ ਲਿਆਉਂਗੇ, ਛੇ ਸੱਤ ਡੰਡਿਆਂ ਦੀ ਹੈਗੀ ਸਾਡੇ ਪਾ, ਉਹਨੇ ਕਰ ਦੇਣਾ ਲੋਟ ਕੰਮ।
ਹੂੰ। ਅੱਛਾ ਜੀ।
ਲੈ ਉਹ ਪਾਈ ਲਾਤੀ ਸਿਰੇ। ਆਹ ਰਹੀ ਹੈ ਵੀ ਥੋੜੀ ਜੀ ਮਿੰਜੇ ਦੀ ਜਗ੍ਹਾ ਕਰਦੇ ਉਹਨੂੰ ਵੀ ਫੱਟੇ ਚੱਕਦੇ ਬਈ।
ਦਮ ਤੋੜਤਾ ਖਾਲ ਨੇ,
ਹੈ
ਮੈਂ ਖਾਲ ਨੇ ਦਮ ਤੋੜਤਾ।
ਕਾਲੇ ਦਮ ਤੋਂ ਨਾ ਡਾਕਰ ਜਿਵੇਂ ਨਾ ਯਾਰ।
ਹੂੰ
ਅਸੀਂ ਭਈਆ ਰੱਖਣੇ ਫਿਰਦੇ ਤੇ ਭਈਆ ਨਹੀਂ ਕੋਈ ਵੀ ਹੈਗਾ।
ਅੱਛਾ ਜੀ।
ਮੈਂ ਚੱਲ ਚੱਲੀਏ ਸਾਜਰੇ ਸਾਜਰੇ, ਮੈਂ ਇੱਕ ਸਲਾਬੀ ਵੀ ਹੋਊਗੀ ਡਾਕਰ ਕਰਕੇ, ਮੈਂ ਹੁਣੀ ਕਰਿਆ ਆਉਂਦੇ ਸਾਜਰੇ ਦਿਨ ਮਾ ਨੇ ਹੋਰ ਕਰੀ ਹੋ ਜਾਣਾ ਤਾਂ।
ਮਿਲਦੇ ਹੋ ਨਹੀਂ। ਹਾਂ, ਧੁੱਪਾਂ ਲੱਗੇ ਹੋ ਜਾਣਾ।
ਹਾਂ ਹੁਣ ਉਸ ਮਾ ਇਹਦਾ ਫਰਕ ਹੈ।
ਉਰੇ ਤਾਂ ਹੁਣ ਮੈਂ ਕਹਿੰਦਾ ਧੁੱਪਾਂ ਦਿਖਣੀਆਂ ਬੰਦ ਹੋ ਜਾਂਦੀ ਨਾ ਨਹੀਂ ਦਿਨੀਆਂ ਮਾੜੀ ਮੋਟੀ ਨਿਕਲਦੀ ਆ ਕਿਤੇ ਧੁੱਪਾਂ ਉਰੇ
ਬਾ ਹੁਣ ਨਹੀਂ ਨਿਕਲਣੀ।
ਹਾਂ
ਦਰਿਆ ਕਰਕੇ ਧੁੱਪ ਮਾ ਘੱਟੇ
ਦਸੰਬਰ ਮਾ ਜਮੀ ਨਿਕਲਣੀ।
ਤੂੰ ਥੋੜਾ ਮਹੀਨਾ ਹੀ ਪਹਿਲਾਂ ਧੁੰਦ ਦਾ ਕੰਮ ਛਿੜ ਪਿਆ।
ਨਿਕਲਦੀ ਉਰੇ।
ਹਾਂ ਇਹਨਾਂ ਦਿਨ ਕਿੱਥੇ ਹੁੰਦੀ ਧੁੰਦ?
ਹਾਂਜੀ।
ਹੂੰ ਠੰਡ ਚੰਗੀ ਪਊਗੀ ਐਤਕੀ, ਠੰਡ ਪਊਗੀ ਚੰਗੀ ਐਤਕੀ।
ਆ ਮਹੀਨਾ ਪਹਿਲਾਂ ਹੀ ਛਿੜ ਪਿਆ। ਐਂ ਤਾਂ ਹੁੰਦਾ ਇੱਕਣਾ
ਹੂੰ।
ਜਿਹੜਾ ਪੋਹ ਮਾਘ ਹੀ ਪੈਂਦੀ ਹੁੰਦੀ ਹੈ।
ਇੱਕ ਹੋਰ ਪੰਗਾ ਇੱਥੇ, ਹੁਣ ਜਿੱਦਣ ਪਾਣੀ ਲਾਉਣਾ ਛੱਡਣਾ ਖਾਲ ਨੂੰ,
ਹਾਂਜੀ।
ਤਿੰਨ ਬੰਦੇ ਦੇ ਖਾਲ ਚਾਹੀਦੇ ਪਹਿਲਾਂ। ਤੇੜਾਂ ਪਈਆਂ ਵੀ ਇਹਨੂੰ ਤੇੜਾਂ ਬੰਦ ਕਰਨੀਆਂ ਪੈਣੀਆਂ ਇਹਦੀਆਂ, ਤਾਂ ਕਿਤੇ ਖਾਲ ਚੱਲਣੀ ਹੈ।
ਹਾਂਜੀ।
ਹੋ ਤਾਂ ਚੱਲਣੀ ਆ ਇਹ।
ਉਹ ਤਾਂ ਹੈ ਹੀ ਹੈ ਜੀ।
ਲਾਈਟ ਆਉਂਦੀ ਫੌਜੀ ਉਰੇ?
ਮੋਟਰਾਂ ਦੀ ਪਤਾ
ਹਾਂ,
ਬੱਲਮ ਲਾਈਏ ਯਾਰ, ਉੱਥੇ ਪਤਾ ਲੱਗੀ ਜੋ।
ਉੱਥੇ ਬੱਲਬ ਲਾਉਣਾ ਯਾਰ।
ਮੈਂ ਦੇਖੀ ਨਹੀਂ ਇਹ ਉਰੇ ਇੱਧਰ ਵੀ ਚੱਲੀ ਹੈ ਮੋਟਰ ਹੁਣ।
ਜੇ ਚਿੱਟਾ ਬੱਲਬ ਲਾ ਤੇ ਅਸੀਂ ਖੋਲ ਲੈਣਾ, ਦੂਆ ਸਾਲਾ ਖੜਦਾ ਨਹੀਂ। ਚਿੱਟਾ ਛੱਡਣਾ ਨਹੀਂ ਕਿਸੇ ਨੇ ਉਰੇ, ਹਨਾ?
ਹੂੰ।
ਨਾ ਇਹਦਾ ਨਿਗਾਹ ਰੱਖੂਗਾ ਜੀ।
ਐਂ ਤਾਂ ਕੋਈ ਨਹੀਂ ਖੋਲਦਾ ਜੀ।
ਉੱਪਰ ਲਾਵੇ ਉਹ ਟ੍ਰਾਂਸਫਾਰਮ ਪਰ ਲਾਵੇ
ਹਾਂ, ਇਹ ਟਰਾਂਸਫਾਰਮ ਪਰ ਲੱਗੇ, ਗੱਲ ਤਾਂ ਠੀਕ ਹੈ, ਉੱਥੇ ਲੱਗੇ ਫਿਰ
ਤਾਰ ਲਾ ਕੇ ਫੇਰ ਲਾ ਦੇਵੇ।
ਦੇਖੀ ਜਾਊਗੀ।
ਹਾਂਜੀ।
ਸੌ ਰੁਪਏ ਹੀ ਫਿਰ।
ਉਹ ਖੈਂ ਖੈਂਚ ਪਰ ਲਾ ਦੇਵੇ ਉਰਲੀ ਸਾਈਡ, ਚਿੱਟੀ ਚਿੱਟੀ ਖੈਂਚ ਪਰ ਲਾ ਦੇਵੇ ਲਾਗ ਵਾਲੀ।
ਹੈਂ, ਸੁੱਚ ਕੱਟ ਕੇ ਲੱਗਣਾ ਉੱਥੇ ਵੀ,
ਹਾਂ ਹਾਂ
ਐਂ ਤਾਂ ਫਿਰ ਕੋਈ ਨਹੀਂ ਤਾਰਦਾ ਜੀ।
ਉੱਥੇ ਲਾ ਦੇ, ਉੱਥੇ ਹੀ ਠੀਕ ਆ, ਉੱਥੇ ਫੂਜਾ ਕੋਲ ਤਾਰ ਲਾ ਦੇ ਉਹਦੀ, ਹਨਾ?
ਬਸ। ਹੂੰ
ਫਿਰ ਦੂਰ ਤਾਂ ਚਮਕੀ ਜਾਂਦਾ ਇਹ, ਉਹ ਉੱਥੇ ਦਿਖ ਜਾਂਦਾ, ਇੱਧਰ ਉੱਧਰ ਤਾਂ ਦਿਖ ਜਾਂਦਾ ਪਰਲੀ ਮੋਟਰ ਉੱਤੇ।
ਅੱਛਾ ਜੀ।
ਹਾਂ, ਪਰ ਹੁਣ ਤਾਂ ਲੋੜ ਨਹੀਂ, ਧਾਨਾਂ ਵਾ ਲੋੜ ਪੈਣੀ ਐ। ਹੋ
ਹੂੰ ਆ ਆਹੋ ਇੱਧਰ, ਆਹੋ ਇੱਧਰ, ਉਹ ਕੈਮਰਾਮੈਨ ਦੇਖ ਲੈ ਕਿ ਬੈਟ ਚੱਕੀ ਫਿਰਦਾ ਬਾਈ ਕਿੱਥੇ।
ਧਾਨਾਂ ਵੀ ਲੋੜ ਪੈਂਦੀ। ਫੇ ਫੌਜੀ ਵਾਰ ਪਾ ਕਹਿੰਦਾ ਮੈਨੂੰ ਤਾਂ ਦਿਖਦੀ ਨੀ ਕਿਧਰ ਮੋਟਰ ਚੱਲਦੀ। ਹਾਂ,
ਹੈਗਾ ਟਾਈਮ ਹੈਗਾ, ਬਣਾ ਦਿੰਦੇ ਆ।
ਆ ਜਾ ਆ ਜਾ ਆ ਜਾ ਆ ਜਾ, ਹੈਗਾ ਟਾਈਮ, ਆ ਜਾ ਆ ਜਾ। ਮੈਂ ਤੂੰ ਪੁੱਛਦਾ ਵੀ ਫੌਜੀ ਫੌਜੀ ਦੇ ਖੂਨ ਕਿਹਦਾ ਹੈ? ਐ ਬੋਲਦੇ ਦਾ ਫੌਜ ਮਾ ਆਏ।
ਫੋਨ ਛੋਟਾ ਜਿਹਾ ਹੈਗਾ। ਉਹ 'ਚ ਕਿਹੜਾ ਫੋਨ ਆ ਇਹ?
ਥਰਟੀਨ ਹੈ ਵੀਰੇ।
ਥਰਟੀਨ ਕਿਹੜਾ?
ਉਹ ਦੇਖ ਲੈ ਨਾਮ ਹੀ ਰੱਖੋਗੇ ਇਹਦਾ,
ਮਿੰਨੀ
ਦੇਖ ਲੈ, ਫੌਜੀ ਦਾ
ਹਾਂ।
ਕਿਸੇ ਨੂੰ ਨਹੀਂ ਪਤਾ ਹੋਣਾ।
ਨਾਂ ਅਸੀਂ ਰੱਖਿਆ, ਫੌਜੀ ਉਹ ਅਸੀਂ ਨਾਂ ਰੱਖਿਆ, ਅਸੀਂ ਰੱਖਿਆ
ਸਿੰਪਲ ਥਰਟੀਨ, ਕੱਲਾ ਥਰਟੀਨ ਤਾਂ ਹੀ ਛੋਟਾ ਛੋਟਾ ਜਿਹਾ।
ਹਾਂ ਹਾਂ।
ਨਾਂ ਯਾਰ ਰਣਜੀਤ ਹੈ,
ਨਾ ਕਰਮਜੀਤ।
ਕਰਮਜੀਤ
ਕਰਮਜੀਤ, ਕਰਮਜੀਤ ਨਾਂ ਹੈ।
ਫੌਜੀ ਵਿੱਚ ਕਿਆ ਕਰਨਾ ਪਿੱਛੇ?
ਉਈਓ ਬਾਰ ਰੱਖਤਾ ਸੀ, ਇੱਥੇ ਆਉਂਦਾ ਹੁੰਦਾ ਸਾਡੇ ਕੋਲ ਪਹਿਲਾਂ
ਬਾਉਈਆਂ ਬਾਤ ਤਾਂ ਫੌਜੀ
ਤੇ ਫੌਜ ਫੌਜੀ ਕਾਹਤੇ ਪਾਇਆ?
ਬਾ ਫੌਜੀ ਬਾਤ ਤਾਂ ਬਸ ਫੌਜੀ
ਬਸ।
ਲੈ।
ਆ ਜਾ।
ਸਾਰੇ ਪਿੰਡੇ ਕਹਿਣ ਲੱਗੇ ਹੋ ਗਈ ਹੋਰ।
ਐਂ ਰੱਖ ਪੱਕਦੇ ਨਾ ਬਾਈ।
ਬਿਨਾਂ ਨੌਕਰੀ ਤੇ ਚੱਲੀ ਵਾਲਾ ਫੌਜੀ ਆ ਗਿਆ ਸਾਡੇ ਘਰਾਂ ਖੁਰਲੀ ਬਣਾਉਣ।
ਹੂੰ ਹੂੰ
ਉਹਦਾ ਤੇਰਾ ਇਹਨਾਂ ਦਾ ਬੀਬੀ ਕਹਿੰਦੀ ਉਹਦੀ ਫੌਜੀ ਫੌਜੀ ਕਰੀ ਜਾਂਦੀ, ਫੌਜੀ ਨੂੰ ਕਹਿੰਦੀ ਕਹਿੰਦੀ ਵੀ ਕਿਹੜੀ ਜਗ੍ਹਾ ਨੌਕਰੀ ਕਰਕੇ ਆਇਆ ਫੌਜੀ?
ਹਾਂ
ਫੌਜੀ ਹੱਸੀ ਜਾਵੇ। ਮੈਂ ਕਿਹਾ ਇਹ ਕੈਪਟਨ ਪੁਲਿਸ ਵਾਲਾ ਆਇਆ ਫੌਜੀ ਦਾ ਹੱਸੀ ਜਾਵੇ। ਮੈਂ ਇਹਦਾ ਕੈਪਟਨ ਪੁਲਿਸ ਵਾਲਾ ਆਇਆ।
ਹੁਣ ਆਪਾਂ ਬਾਹਰ ਬੰਦਾ ਹੋਊਗਾ ਕਿਤੇ, ਆਪਾਂ ਇਹਨੂੰ ਕਹਿ ਦਈਏ ਫੌਜੀ ਲੰਘਣਾ, ਫੌਜੀ ਆਇਆ ਹੁਣ।
ਹਾਂ, ਆ ਡੀਸੀ ਹੋਈ ਆ ਨਾ,
ਠੀਕ ਹੈ, ਡੀਸੀ ਨੂੰ ਯਾਰ ਡੀਸੀ ਕਹੀ ਜਾਂਦੇ ਆ। ਬੰਦਾ ਸੱਤ ਸੌ ਪੰਜ ਚ ਪੈ ਜਾਂਦਾ ਵੀ ਡੀਸੀ ਕਿੱਥੇ ਫਿਰਦੇ ਇਹਨਾਂ ਨਾਲ ਹੈ।
ਸਹੀ ਗੱਲ ਆ।
ਆਹ ਆਹ ਡੀਸੀ ਹੈ, ਜੇ ਫੜਾਕ ਮਾਰੀ ਉਹ ਡੀਸੀ ਸਰ, ਸਾਰੇ ਕਹਿੰਦੇ ਨਾਲੇ ਉਹਨੂੰ ਡੀਸੀ
ਜਿਹੜੀ ਹੁਣ ਦੇਖ ਲਵੇ ਵੀ ਆਹ ਡੀਸੀ ਆ।
ਹਾਂ, ਸਾਰੇ ਸਾਰੇ ਡੀਸੀ ਉਹ ਕਹਿੰਦੇ ਆ।
ਸਰ। ਹੋਰ
ਉਹ ਵੀ ਪਹੁੰਚਣ ਵਾਲਾ ਉਰੇ ਆਇਆ ਨੀ ਸਾਲਾ ਅੱਜ ਯਾਰ ਨਾ, ਉਹ ਮੈਚ
ਉਹ ਪੱਕਾ ਬਾਈ ਤੁਹਾਡਾ, ਉਹ ਉਹ ਤੁਹਾਡਾ ਕੰਡੈਂਸਰ ਆ
ਪੱਕਾ।
ਨਹੀਂ ਆਇਆ।
ਤੁਹਾਡਾ, ਮੈਂ ਦੇਖ ਲਿਆ ਤੁਹਾਡਾ ਕੰਡੈਂਸਰ ਆ ਉਹ।
ਉਹ ਅੱਜ ਠੰਡ ਆ, ਠੰਡ ਬਹੁਤ ਆ ਨਾ। ਉਹ ਸਵੇਰ ਦੀ ਧੁੰਦ ਇੰਨੀ ਆ,
ਕਹਿੰਦਾ ਪੱਕਾ ਪੱਕਾ।
ਬਾਈ ਦੇਖੋ ਜੀ, ਕ੍ਰਿਕਟ ਕ੍ਰਿਕਟ ਦੇ ਡੀਸੀ ਦਿਖੂ
ਇੱਕ ਮੈਚ ਤੇ ਇੱਕ
ਸਵੇਰੇ ਸਾਜਰੇ ਹੀ ਬੈਠਾ ਤਾ ਉਹ,
ਪਹਿਲਾਂ।
ਉਹਨੂੰ ਮੈਂ ਪਤਾ ਨਹੀਂ ਨਾ ਸਵੇਰੇ ਵਾਲੇ ਮੈਚ ਦਾ ਜਿਹੜੇ ਹਿਸਾਬ ਕਿਤਾਬ
ਮੈਨੂੰ ਲੱਗਦਾ ਵੀ ਅੱਜ ਤਾਂ ਹੀ ਬੈਠਾ ਤਾ ਸਾਜਰੇ ਨਿਕਲ ਕੇ ਬਿੰਦਰ ਦੁਕਾਨ ਕੋਲੋਂ।
ਜੇ ਇੱਥੇ ਦਾ ਕ੍ਰਿਕਟ ਹੈ ਤਾਂ ਵੀ ਡੀਸੀ ਮੂਰੇ, ਜੇ ਧਰਨਾ ਹੈ ਤਾਂ ਵੀ ਡੀਸੀ ਮੂਰੇ,
ਇੱਕ ਇਨਿੰਗ ਹੋਲੀ
ਤਾਂ ਵੀ ਉਰੇ ਸਹੀ ਗੱਲ।
ਸਭ ਪਾਸੇ ਡੀਸੀ ਮੂਰੇ ਹੈ।
ਚੱਕ ਕੇ ਸਕੂਟਰੀ ਜੀ ਉਹਨਾਂ ਜਦੇ ਪਹੁੰਚ ਜਾਣਾ, ਕੋਈ ਲੈਣਾ ਦੇਣਾ ਨਹੀਂ ਕਿਸੇ।
ਹੋਰ ਮਕਾਰਤੀ ਬਾਈ ਨੌ ਵਜੇ ਦੇ ਆਏ ਵੇ ਐ।
ਖਾਲ ਹੋ ਗਈ ਸਾਫ।
ਆਪ ਤਾਂ
ਆ ਰਹਿ ਗਈ ਇੰਨਾ ਕੀਸਾ।
ਆਹੀ ਰਹਿ ਆਹੀ ਰਹਿ ਗਈ ਮਿੰਜੇ ਕੀ ਜਿੰਨੀ, ਇੰਨੀ ਕੁ ਮਿੰਜਾ ਜਿੰਨੀ ਉਹ ਮੂਰੇ ਆ ਬਸ ਚੱਠੇ ਕੋਲ, ਚੱਠੇ ਦੇ ਕੋਲ।
ਆਉਂਦੇ ਆਉਂਦੇ
ਇਹ ਆ ਬਾਈ ਮੁੰਡਾ ਹਨੀ,
ਠੀਕ ਆ।
ਹਨੀ ਪੁੱਛਦਾ, ਕਹਿੰਦਾ ਹਨੀ ਕੌਣ ਆਇਆ ਬਾਈ? ਹਨੀ ਮੁੰਡਾ।
ਯਾਨੀ ਕਿ ਹੁਣ ਤੁਸੀਂ ਸ਼ਾਮ ਸੀ ਅੱਜ ਖੇਲਣਾ ਹੀ ਹੈ ਜੇ ਜਿੱਤੀ ਗਏ।
ਹਾਂ ਉਰੇ ਚਾਹੇ ਹਾਰ ਜੀ,
ਨਾ ਡੰਡ ਬੈਠਕਾਂ ਵੀ ਲਾਉਣੀਆਂ।
ਹਾਂ ਤਾਂ ਵੀ ਖੇਲਣਾ, ਹਾਂ ਤਾਂ ਖੇਲਣਾ ਹੀ ਖੇਲਣਾ।
ਇਹ ਲੀਗ ਆ ਇਹ। ਹੂੰ ਖੇਲਣੀ ਖੇਲਣਾ ਮੈਂ ਤਾਂ ਖੇਲਣੀ ਪੈਣਾ ਸਾਰੇ।
ਅੱਛਾ
ਲੀਗ ਆ, ਬਾਰਾਂ ਬਾਰਾਂ ਮੈਚ ਹੁੰਦੇ ਆ ਇੱਕ ਟੀਮ ਦੇ ਯਾਰ।
ਹਾਂ ਅੱਛਾ
ਹੁਣ ਉਹ ਬਾਰਾਂ ਦੇ ਬਾਅਦ ਦੇਖਣਾ ਪੈਣਾ ਜਿਹੜਾ ਜ਼ਿਆਦਾ, ਜਿਹਦੇ ਜ਼ਿਆਦਾ ਪੁਆਇੰਟ ਹੋਏ।
ਹਾਂ ਇੱਥੇ ਸਭ ਬਾਲ ਦਿਖ ਜੂਗੀ, ਧੁੰਦ ਤਾਂ ਉਤਰੀ ਨਹੀਂ ਅਜਾ
ਉੱਥੇ ਜਿਹੜਾ ਸੱਤ ਵਜੇ ਖੇਲ ਕੇ ਆਏ ਆ ਉਹ ਦੇਖ ਤੂੰ,
ਸੱਤ ਵਜੇ ਪਹੁੰਚ ਤੇ ਖੇੜੀ ਉੱਥੇ ਦਿਖਦੀ ਸੀ ਜ਼ਿਆਦਾ ਧੁੰਦ ਦੀ ਬਾਲ।
ਇੱਥੇ ਸਾਲੀ ਬਹੁਤ ਹੁੰਦਾ।
ਹੱਥ ਪੈਰ ਗੁੰਮ ਹੋਏ ਵੇ ਉੱਤੇ।
ਠੰਡ ਲੱਗ ਗਈ ਬਾਈ ਪੈਣ ਹੁਣ
ਅੱਜੇ ਯਾਦ ਲੱਗੀ ਮੈਨੂੰ ਤਾਂ।
ਨਹੀਂ ਠੰਡ ਹੈਗੀ ਆ, ਰਾਤ ਵੀ
ਨਾ ਲੱਗ ਗਈ।
ਅੱਜ ਅੱਜ ਤੋਂ ਉਤਰੀ ਨਹੀਂ
ਠੰਡ, ਰਾਤ ਨੂੰ ਵੀ ਲੱਗਦੀ ਸਾਲੀ। ਹੈ
ਕਣਕਾਂ ਵੀ ਲੇਟ ਹੋ ਗਈਆਂ ਥੋੜ੍ਹੀਆਂ ਜੰਮਣੇ ਨੂੰ ਹੁਣ।
ਤੂੰ, ਦੇਖ ਲੈ ਕਿੰਨਾ ਟਾਈਮ ਹੋ ਗਿਆ,
ਜੰਮਣੇ ਨੂੰ ਕਣਕਾਂ ਟਾਈਮ ਲੈਣ ਲੱਗ ਗਈਆਂ ਹੁਣ, ਦਸ ਦਿਨ ਲਾਣ
ਜਿਹੜੀ ਕਣਕ ਪੰਜ ਦਿਨ ਚ ਜੰਮਦੀ, ਦਸ ਦਿਨ ਲੱਗ ਗਈ ਲੈਣ।
ਦਸ ਵੱਜ ਗਏ, ਸਾਢੇ ਦਸ ਹੋ ਗਏ, ਸਾਢੇ ਦਸ ਹੋ ਗਏ।
ਲੱਗ ਗਈਆਂ ਹੈ, ਸਾਢੇ ਦਸ ਹੋ ਗਏ ਹੁਣ। ਤੂੰ ਦੇਖ ਲੈ ਵੀ ਬਾਰਾਂ ਵਜੇ ਤੇ ਮਾੜੀ ਜਿਹੀ ਸੂਰਜ ਦਿਖੂਗਾ ਉਰੇ।
ਨਹੀਂ ਅੱਜ ਨਹੀਂ ਆਉਂਦਾ ਸੂਰਜ।
ਆਊਗਾ ਨਹੀਂ, ਇੱਦਾਂ ਹੀ ਰਹੂ ਗੁੰਮੇ।
ਹੂੰ।
ਮੀਂਹ ਤਾਂ ਨਹੀਂ ਦੱਸਿਆ ਬਾਈ
ਪਹਿਲਾਂ ਤਾਂ ਘੱਟ ਤੀ, ਹੌਲੀ, ਹੁਣ ਤੋਂ ਜ਼ਿਆਦਾ ਹੋ ਰਹੀ ਆ।
ਨਹੀਂ ਯਾਰ, ਕਹਿੰਦੇ ਜਲੰਧਰ ਜਲੰਧਰ ਦਾ ਪੈ ਲਿਆ ਕੱਲ, ਪਤਾ ਨਹੀਂ ਪਰਸੋਂ।
ਮੀਂਹ ਕਿਸੇ
ਨਹੀਂ ਪੈ ਲਿਆ
ਹਾਂ ਪਿਆ ਜਲੰਧਰ ਸਾਈਡ ਵੀ। ਹੂੰ
ਆਪਣੇ ਪਤਾ ਨਹੀਂ ਖਾਦਾ ਅਸੀਂ
ਪਤਾ ਨਹੀਂ
ਆਪਣੇ ਸਾਈਡ ਨਹੀਂ ਪਿਆ।
ਦੇਖਦੇ।
ਸਾਲੀ ਧੁੰਦ ਤਾਂ ਹੀ ਨਹੀਂ ਆ ਗਈ ਗੱਲ ਦੀ ਜ਼ਿਆਦਾ।
ਆਹ ਤੇਰੀ ਕਣਕ ਨਿਕਲੀ ਸਾਰੀ ਹੈ ਨਾ।
ਹਾਂ ਤਾਂ ਨਿਕਲੀ।
ਹਾਂ ਇਹ ਤਾਂ ਆ ਵੀ ਜੰਮਿਆ ਹੀ ਸਾਰੀ ਆ ਬੀਜੀ ਆ।
ਇਹ ਵੀ ਤਾਂ ਤੈਂ ਨਾਲੇ ਵਿੱਚ ਜੀ ਦੇਖਦੇ ਕਿਆ
ਇਹ
ਹਾਂ ਹਾਂ ਨਾਲੇ
ਫਰਕ ਆ।
ਵੀ ਜੰਮਿਆ ਆ, ਥੋੜੀ ਦੋ ਦਿਨ ਲੇਟ ਜੰਮੀ ਆ, ਪਹਿਲਾਂ ਜੰਮ ਲਈ।
ਬੀਜੀ ਦੀ ਇਹ,
ਇਹ ਤਾਂ ਹਲੇ ਤੈਨੂੰ ਪਤਾ ਹੀ ਆ, ਫਿਰ ਟਾਈਮ ਲੱਗਦਾ ਹੀ ਇਹਨੂੰ।
ਹਾਂ ਡਾਕਰ ਜ਼ਮੀਨ ਆ ਬਾਈ ਸਾਲੀ ਜ਼ਿਆਦਾ ਇਹ
ਇਹਨੂੰ ਟਾਈਮ ਲੱਗਦਾ ਬਾਈ, ਵੱਧ ਟਾਈਮ ਲੈਂਦੀ ਆ ਇਹ, ਇਹ ਵੱਧ ਟਾਈਮ ਲੈਂਦੀ ਆ,
ਪਰ ਹੋਣੀ ਸਭ ਨਾਲੋਂ ਜ਼ਿਆਦਾ ਇਹ,
ਆ ਕਹੀ ਸਿਰ ਨੂੰ ਆਉਂਦੀ ਸਾਹ ਸਾਫ਼ ਕਰਦੇ ਜ਼ਿਆਦਾ।
ਸਭ ਤੇ ਵੱਧ ਹੋਣੀ ਆ ਇਹ।
ਸਭ ਤੇ ਵੱਧ ਝਾੜ ਹੋਣ ਲਈ ਦੇਖੀ ਤਾਂ
ਹਾਂ ਉਹ ਫਿਰ ਮਹਾਰਾਜ ਦਾ ਫਿਕਰ ਇਹ ਹੈ
ਹੂੰ
ਨਾ। ਉਹੀ ਦੱਸਦਾ ਮੈਂ ਤੈਨੂੰ,
ਵੀ ਭਾਈ ਇਹ ਇੱਧਰ ਘਾਟਾ ਪੈ ਗਿਆ, ਇੱਧਰ ਨੂੰ ਵਾਧਾ ਕਰ ਦੋ ਇਹਨਾਂ ਨੂੰ।
ਇਹ ਚੀਜ਼ਾਂ ਦਾ ਫਰਕ ਹੁੰਦਾ ਹੈ।
ਘਾਟੇ ਵਾਧੇ ਤਾਂ ਚੱਲੀ ਜਾਇਆ ਕਰਦੇ ਜ਼ਿੰਦਗੀ ਨਾਲੇ ਆ, ਹੈ ਕਿ ਨਹੀਂ?
ਹਾਂ ਨਾ ਨਾ ਮਹਾਰਾਜ ਨੂੰ ਫਿਕਰ ਆ, ਬੰਦਾ ਕੁਝ ਨਹੀਂ ਕਰ ਸਕਦਾ, ਮਹਾਰਾਜ ਨੂੰ ਫਿਕਰ ਹੈ
ਹਨੀ ਜ਼ਿੰਦਗੀ ਨਾਲੇ ਘਾਟੇ ਵਾਧੇ।
ਸਹੀ ਗੱਲ ਆ।
ਉਹਦਾ। ਮਹਾਰਾਜ ਨੇ ਕਰਨੇ ਘਾਟੇ ਵਾਧੇ ਪੂਰੇ।
ਹੂੰ
ਹਾਂ ਇਹ ਆ ਜੁੱਤੀ ਦਾ ਬਹੁਤ ਫਾਇਦਾ ਬਾਈ।
ਜੁੱਤੀ ਚੱਪਲ।
ਹੋਰ ਇਹ ਸਾਲੀ ਸਲਿੱਪ ਨਹੀਂ ਕਰਦੀ, ਉਸ ਨੂੰ ਘੁੰਮੀ ਜਾ ਚਾਹੇ। ਇਹਦਾ ਆਹ ਚੀਜ਼ ਨਾ ਡੂੰਘੀ ਆ ਗੱਬੇ, ਬੂਟ ਮੰਗਣਾ ਚਾਹੇ ਪਾਣੀ ਭਰ ਕੇ ਘੁੰਮੀ ਜਾਏ।
ਹੂੰ ਲੈ ਪਾਣੀ।
ਲੈ ਸਾਰੇ ਅੱਡੇ ਸਾਫ਼ ਹੋ ਜਾਂਦੀ ਆ ਜਿੱਧਰ ਪਾਣੀ ਪਾਣੀ ਭਰਦਾ ਮੈਂ।
ਹੂੰ ਨਾਲੇ ਆਪਣਾ ਵਿੱਚੇ ਧੋ ਹੋ ਜਾਂਦੇ ਆ।
ਹਾਂ ਹਾਂ ਆ ਨਹੀਂ ਤਾਂ ਹਲੇ ਮੇਰੀਆਂ ਬਈਆਂ ਫਟੀਆਂ ਪਈਆਂ ਵਿੱਚ ਕਿਲੋ ਕਿਲੋ ਮਿੱਟੀ ਚੜ ਜਾਂਦੀ ਇਹਨਾਂ ਦੇ।
ਸਹੀ ਆ।
ਹਾਂ ਪਾਣੀ ਖੜ ਜਾਂਦੇ, ਮੈਂ ਥੋੜਾ ਥੋੜਾ ਪਾਣੀ ਖੜਦਾ। ਚੱਲ ਚੱਲ ਅੱਜ ਕਹਿੰਦਾ ਢੂਈ ਦੁਖਦੀ, ਮੈਂ ਢੂਈ ਤਾਂ ਹਟ ਜਾਣੀ ਬਾਈ, ਇਹ ਕਾਂ ਕਹੀ ਰੋਜ਼ ਚੱਲੂਗੀ, ਜਦ ਢੂਈ ਢਾਈ ਸਭ ਸਿੱਧੀਆਂ ਹੋ ਜਾਂਦੀਆਂ ਹੈ ਕਿ ਨਹੀਂ?
ਹੂੰ
ਜੇ ਆਪਣਾ ਸਰੀਰ ਮੁੜਨਾ ਨਹੀਂ ਕਿਧਰੇ ਇਹਨੂੰ, ਫਿਰ ਉਹ ਸਾਲਾ ਜਾਮੇ ਹੋਣਾ ਹੈ।
ਮੇਰਾ ਯਾਰ ਢੂਹੀ ਲੋਟ ਨਹੀਂ ਆਈ ਮੇਰੇ ਤਾਂ ਝੂਟਾ ਪਿਆ ਮੰਡੀ 'ਚ, ਮੇਰੇ ਝੂਟਾ ਪੈ ਗਿਆ ਢੂਹੀ
ਇਹ ਪਤਾ ਕਿਆ ਗੱਲ ਲੱਗਿਆ, ਇਹ ਉੱਥੇ ਆਉਣਾ ਸਾਜਰੇ ਬੋਰੀਆਂ ਬੋਰੀਆਂ ਪਿਆ ਤਾਂ ਮੰਜਾ ਪਤਾ ਬੋਰੀਆਂ ਪਿਆ ਦਾ ਇਹਨੇ ਸਾਜਰੇ ਉੱਠ ਕੇ ਜਾਂ ਲੱਤੀ ਹੁਣ ਕਰਦਾ ਆ ਅੰਗੜਾਈ ਭੰਨੀ ਐ, ਆਇਓ ਰਹਿ
ਬੋਰੀਆਂ ਪਰੇ ਪਿਆ ਤਾ।
ਠੀਕ ਰਹਿ ਗਿਆ।
ਗਿਆ ਫਿਰ, ਆਇਓ ਰਹਿ ਗਿਆ ਬਸ।
ਬਹੁਤ ਔਖਾ ਮੈਂ ਲੱਕ ਤੇ ਆਹ ਹੁਣ ਕੰਮ ਕਰ ਲਿਆ, ਹੁਣ ਲੱਕ ਆਹ ਚੀਜ਼ ਬਹੁਤ ਦੁਖਦੀ ਉਰੇ।
ਕਹਿੰਦਾ ਮੈਂ ਤੇ ਗੱਡੀ ਲਿਆਈ ਨਾ, ਮੋਟਰਸਾਈਕਲ ਹੀ ਮੇਰੇ ਤੇ ਚੱਲਣਾ ਜਿੱਦਣ ਇਹਦੀ ਨਾੜ ਦੀ ਚੜੀ ਐ ਇਹ ਸਾਲਾ ਹੋ ਜਾਂਦਾ ਬਾਜੀ ਵਾਰ।
ਬਾਜੀ ਬਾਰ ਆਏ ਤਾਂ ਤੂੰ ਸੰਗਲ ਖੋਲਣ ਵਾਲਾ ਜਮਾ ਇਸ ਦਾ ਜਦ ਵੀ ਤੂੰ ਕੋਡਾ ਹੀ ਰਹਿੰਦਾ।
ਹੋ ਜਾਂਦਾ। ਅਚਾਨਕ ਕੋਈ ਕੰਮ ਹੋਇਆ ਫਿਰ ਨਾ ਨੂੰ ਟੱਚ ਜਾਂਦੀ ਹੈ।
ਹਾਂ
ਠੰਡੇ ਸਰੀਰ ਨੂੰ ਹੋ ਜਾਂਦਾ।
ਉਹ ਨਾਲੇ ਤਾਂ ਪਿਆ ਬੋਰੀਆਂ ਕਿਹੜੇ ਸਿੱਧਾ ਪਿਆ ਹੋਣਾ, ਪਿੱਠ ਉੱਪਰ ਹੋਣੀ ਆ, ਲੱਤਾਂ ਕਿਤੇ ਹੋਣੀ ਆ।
ਹੋਰ ਹੋਰ
ਬਿੰਗਾ ਜਿਹੜਾ ਉੱਠਣਾ ਸਵੇਰੇ ਤਾਂ ਫਿਰ ਭੀੜੀ ਢੀੜੀ ਦੱਸਣਾ ਵੀ ਹਾਂ ਮੈਂ ਵੀ ਹੈਗੀ ਆ।
ਆਹ ਤੇ ਮੈਂ ਕਿਹਾ ਮੈਂ ਤੈਨੂੰ ਦੱਸਦਾ ਨਹੀਂ, ਆਹ ਦੇਖ ਕਿੰਨੇ ਜੇ ਧਾਨ ਝੁੰਡੇ ਵਿੱਚੇ ਖੜੇ ਆ, ਸੁੱਕੇ ਪਏ ਆ, ਕਾਦ ਰੌਣੀ ਕਰੂਗਾ, ਕਾਦ ਵਿਚਾਰਾ ਉਹ ਕਰੂਗਾ। ਆਲਜਿਆ ਪਿਆ ਕੰਮ ਲੋਕਾਂ ਦਾ ਯਾਦ ਤਾਂ ਪਰਾਲੀ ਨੇ ਇੱਥੋਂ ਬਹੁਤ।
ਬਹੁਤ। ਅੱਜ ਤਰੀਕ ਨਹੀਂ ਹੋ ਗਈ ਅੱਜ।
ਉਹੀ ਤੈਨੂੰ ਮੈਂ ਦੱਸਦਾ, ਅੱਜ ਦੇਖ ਲਾ ਸਤਾਰਾਂ ਹੋ ਗਈ ਅੱਜ ਹੈ।
ਯਾਰ ਤੈਨੂੰ ਚੱਕਰ ਦੱਸਾਂ ਕਾਤੇ ਅਲ ਗਿਆ, ਚੱਕਰ ਦੱਸਾਂ ਕਾਤੇ ਆ ਜਿਹੜੀਆਂ ਜੀਰੀਆਂ ਰੁਲੀਆਂ ਦਸ ਦਸ
ਜਿਹੜੀਆਂ ਜੀਰੀਆਂ ਰੁਲੀਆਂ, ਕੁਝ ਜੀਰੀਆਂ ਦੇ ਰੋਲ ਤੇ, ਫਿਰ ਹੁਣ ਪਰਾਲੀ ਦੇ ਰੋਲ ਤੇ ਬਾਅਦ ਮਾਂ
ਹੂੰ ਹੁਣ
ਉੱਧਰ ਬੰਦੇ ਬਿਜ਼ੀ ਰਹਿ ਗਏ ਉਹੀ ਗੱਲ।
ਨਹੀਂ ਅਗਲਾ
ਉਹੀ ਗੱਲ ਹੈ।
ਲੇਟ ਕਣਕ
ਬਾਈ ਇੱਕ ਦਿਨ ਮੈਂ ਜੀਰੀ ਵਿਕ ਜਾਂਦੀ ਸੀ, ਅਗਲਾ ਆਪਣੇ ਖੇਤ ਤਿਆਰ ਕਰ ਲੈਂਦਾ ਤਾਂ।
ਹੁਣ ਦਸ ਦਸ ਪੰਦਰਾਂ ਪੰਦਰਾਂ ਦਿਨ ਲੱਗ ਗਏ।
ਹੋਰ
ਜਿਹੜਾ ਪੰਦਰਾਂ ਤੱਕ ਟਾਈਮ ਤੱਕ ਕਣਕ ਦਾ ਉਹ ਤਾਂ ਗਿਆ, ਉਹ ਬੀਜਾਂ ਵਾਲਾ ਦਾ।
ਹਾਂ ਹੋਰ ਬਸ ਉਹਦੇ ਮੈਂ ਬਾਈ ਹੁਣ ਮੇਰੀ ਗੱਲ ਸੁਣ ਲੈ, ਇਹਦੇ ਮੈਂ ਨਹੀਂ ਆਏ ਆ ਇੱਕ ਦੋ ਕਿੱਲਿਆਂ ਦਾ ਕੰਮ ਕੰਟਰੋਲ ਕਰ ਲੈਂਦਾ,
ਹੁਣ ਪੰਦਰਾਂ ਦੇ ਉੱਪਰ ਵਾਲੇ ਬੀਜ ਆਉਣੇ ਆ, ਫਿਰ ਉਹਦੇ ਬਾਅਦ ਸਤਾਈ ਦੇ ਬਾਅਦ ਫਿਰ ਬੀਜ ਆਉਣੇ ਲੇਟ ਵਾਲੇ।
ਕਰ ਲੈਣਾ ਸਹੀ ਗੱਲ।
ਜਿਹਦੇ ਭਾਵੇਂ ਦਸ ਪੰਦਰਾਂ ਕਿੱਲੇ ਜੀਰੀ ਦਾ ਉਹਦਾ ਕੰਮ ਅਲਝ ਗਿਆ, ਕਿਸੇ ਦਾ ਵੀਹ ਆ, ਕਿਸੇ ਦਾ ਤੀਹ ਆ, ਪੰਜਾਹ ਕਿੱਲੇ ਵੀ ਹੈ ਕਿਸੇ ਦੇ, ਸੌ ਵੀ ਹੈਗਾ, ਉਹ ਕੰਮ ਅਲਝੇ ਪਏ ਆ ਹੁਣ।
ਉਹੀ ਦਸ ਦਸ ਪੰਦਰਾਂ ਪੰਦਰਾਂ ਦਿਨ ਲੇਟ ਹੋ ਗਿਆ ਕੰਮ।
ਨਾ ਤਾਂ ਰੌਣੀ ਕਰਨੇ ਜੋਗੇ ਆ ਹੁਣ, ਰੌਣੀ ਵੀ ਵੱਤ ਆਉਂਦੀ ਹੈ ਜੇ ਮੈਂ ਸੂਰਜ ਨਹੀਂ ਨਿਕਲਦਾ ਜਦ।
ਬਿਲਕੁਲ ਸਹੀ ਗੱਲ ਆ।
ਫੇਰ ਹੁਣ ਮੈਂ ਉੱਥੇ ਪਰਾਲੀ ਕਰਕੇ ਰੌਣੀ ਨਹੀਂ ਤਾਂ ਕਰਿਆ ਉੱਥੇ ਝੱਲੀਆਂ ਹੈ ਕੱਗੇ, ਉਹਨੂੰ ਪੰਜ ਛੇ ਦਿਨ ਹੋ ਗਏ ਰੌਣੀ ਕਰੇ ਨੂੰ।
ਆਹੋ। ਹੂੰ
ਫੇਰ
ਕੱਲ ਮੈਂ ਗਿਆ, ਮੈਂ ਕਿਹਾ ਲੈ ਹੁਣ ਤਾਂ ਮਾੜਾ ਮੋਟਾ ਪੈਰ ਖੜਦੇ ਨਹੀਂ ਹੋਣਾ, ਸਾਲੀ ਜੁੱਤੀ ਵਿੱਚੇ ਰਹਿ ਗਈ ਉਹਦੇ, ਗਿੱਲੇ ਛੱਡਦੇ ਨਹੀਂ ਥੱਲੇ, ਡਬਲ ਰੋਟੀ ਬਣਾ ਪਰਾਲੀ ਭਰ ਜਾਂਦੀ ਆ।
ਬਾਈ ਸੁੱਕਣੀ ਕਿੱਥੇ ਦੇ ਹੁਣ, ਸੁੱਕਣਾ ਕਿੱਥੇ ਤੇ ਆ?
ਹੈ
ਧੁੱਪ ਆਉਂਦੀ ਹੈ ਨਹੀਂ।
ਉਹੀ ਗੱਲ ਹੈ।
ਇਹਦਾ ਆਪਣੇ ਆਪ ਜਿਹੜਾ ਮੈਂ ਸੁੱਕਿਆ ਹਵਾ ਨਾਲ ਸੁੱਕਣਾ ਹੋਣਾ।
ਹਾਂ
ਜੇ ਉਹਦੇ ਬਿਨਾਂ ਗੰਨਾ ਬੀਜਣਾ ਪੈਂਦਾ।
ਆ ਇੱਕ ਅੱਧਾ ਮੀਂਹ ਪੈ ਗਿਆ ਉਹਤੇ ਬਾਅਦ ਸੂਰਜ ਸਰਜ ਮਾੜਾ ਮੋਟਾ ਨਿਕਲੂਗਾ, ਮੈਂ ਕਹਿੰਦਾ ਤਾਂ ਲੋਟ ਆਉਣਾ ਕੰਮ।
ਉਹ ਗੰਨੇ ਦਾ ਵੀ ਕਿਹਾ, ਗੰਨਾ ਕਹੀ ਤਾਂ ਜਾਂਦਾ ਹੈ, ਗੰਨੇ ਦਾ ਤੁਹਾਡਾ ਹੁਣ ਤੂੰ ਅੱਗੇ ਰੇਟ ਵਧਾ ਦਿੰਦੇ ਸੀ ਪੰਜਾਬ ਸਰਕਾਰ ਮਾੜਾ ਮੋਟਾ, ਇੱਥੋਂ ਵਧਾਇਆ ਹੀ ਨਹੀਂ ਕੋਈ।
ਹੂੰ ਰੇਟ ਨਹੀਂ ਪਤਾ, ਤੂੰ ਐ ਸੋਚ ਜੇ ਰੇਟ ਉਹੀ ਰੇਟ 'ਤੇ ਲੈ ਲੈਣ ਗੰਨਾ, ਇਹ ਵੀ ਕਰ ਤੂੰ ਵੀ ਲੈ ਲਵਾਂ ਬਸ, ਰੇਟ ਰੂ ਠੀਕ ਆ ਵੀ ਗੰਨਾ ਕਹਿੰਦਾ ਜੀਰੀ ਵਾਲਾ ਕੰਮ ਨਾ ਕਰਨ ਨਾਲ ਵੀ।
ਹੂੰ ਕਹਿੰਦੇ ਜੀ ਵੋਟਾਂ ਜਲੰਧਰ ਕਿੰਨੀ ਪਤਾ ਨਹੀਂ ਪਹਿਲੀਆਂ ਪਤਾ ਨਹੀਂ, ਕਹਿੰਦੇ ਤਾਂ ਵੀ ਇਹ ਐਲਾਨ ਨਹੀਂ ਕਰ ਸਕਦੇ ਰੇਟ ਰੂਟ ਦਾ, ਕਿਆ ਪਤਾ ਹੁਣ
ਬਹਾਨਾ ਚਾਹੀਦਾ ਇਹਨਾਂ ਨੂੰ, ਲੱਭ ਲੈਂਦੇ ਕੋਈ ਨਾ ਕੋਈ।
ਹੈ। ਹਾਂ
ਬਾਈ ਤੈਨੂੰ ਰੇਟ ਬਹੁਤ ਆ ਗੰਨੇ ਦਾ, ਫਿਰ ਵੀ ਬਸ ਗੰਨਾ ਲੈ ਲੈਣਾ, ਟਾਈਮ ਨਾਲ ਪੇਮੈਂਟ ਪਾ ਰੇਟ ਬਥੇਰਾ।
ਯਾਰ ਭਈਆਂ ਨੇ ਫੇਰ ਵਧਾਤੇ ਦੋ ਤਿੰਨ ਰੁਪਈਏ,
ਭਈਆ ਨੂੰ ਕਹੋ ਕਿ ਰੇਟ ਵਧੇ ਨਹੀਂ।
ਉਹਨਾਂ ਦਾ ਉਹਨਾਂ ਦਾ ਦੇਣਾ ਪੈਣਾ, ਉਹਨਾਂ ਨੇ ਕਹਿਣਾ ਸਾਡੇ ਤਾਂ ਉਹਦੇ ਨਾਲ ਮਹਿੰਗਾਈ ਨਾਲ ਉਹਨਾਂ ਦਾ ਉਹਨਾਂ ਦਾ ਸੰਬੰਧ ਪਤਾ ਫਸਲ ਨਾਲ ਹੀ ਹੈਗਾ ਉਹਨਾਂ
ਹਾਂ ਤੇਰੇ ਯਾਰ ਦਾ ਮੂਰੇ ਮੂਰੇ ਫੋਨ ਆਇਆ, ਕਹਿੰਦਾ ਕਿਰਾਇਆ ਭੇਜੋ, ਕਹਿੰਦਾ ਆਉਣਾ ਹੁਣ ਦਸ ਹਜ਼ਾਰ ਚੱਲ ਗਿਆ, ਹਜੇ ਹੋਰ ਮੰਗਦੇ ਆ।
ਹੂੰ
ਦਾ, ਉਹਨਾਂ ਦਾ ਸੰਬੰਧ ਹੈ ਨੂਣ ਮਿਰਚ ਆਲੂ ਬਗਠਾ ਪਿਆਜ਼। ਉਹਨਾਂ ਨੇ ਕਹਿਣਾ ਸਾਡੀ ਤਾਂ ਇੱਧਰ ਨੂੰ ਵੱਧ ਗਈ ਮਹਿੰਗਾਈ, ਹੋ ਜਿਹੜੀ ਪੀਸਿਆ ਤਾਂ ਵਿੱਚ ਕਿਸਾਨ ਜਾਂਦਾ।
ਆ ਉਹਦਾ ਲੇਬਰ ਆ ਉਹਦੀ ਤਾਂ ਲੈ ਲੈਣੇ ਲੈਣਾ।
ਹਾਂ ਉਹਨਾਂ ਤਾਂ ਲੇਬਰ ਆਪਣੀ, ਉਹਨੇ ਕਹਿਣਾ ਸਾਡੇ ਇੱਧਰ ਨੂੰ ਮਹਿੰਗਾਈ ਵੱਧ ਗਈ ਬਈ ਕਿਆ ਕਰੀਏ ਅਸੀਂ।
ਕੰਮ ਵੀ ਬਈ ਗੰਨੇ ਦਾ ਔਖਾ, ਤੈਨੂੰ ਪਤਾ ਕਿਵੇਂ ਚੱਲਦਾ ਦੇਖ ਲੈ।
ਹੋਰ ਸਾਲਾ ਮੁਰਗੇ ਦੇ ਰੇਟ ਤਾਂ ਆਲੂ ਹੋਇਆ ਪਿਆ ਤਾਂ ਹੁਣ ਪੰਜਾਹ ਰੁਪਏ ਨਵਾਂ ਆਲੂ। ਪਰਸੋਂ ਮੈਂ ਪੁੱਛਿਆ ਰੇਹੜੀ ਵਾਲਾ ਆ ਗਿਆ, ਮੈਂ ਕਿਹਾ ਨਵਾਂ ਆਲੂ ਆ ਗਿਆ, ਕਹਿੰਦਾ ਮੈਂ ਕਿਆ ਰੇਟ ਹੈ?
ਹਾਂ ਜਿੱਦਣ ਆਪਣਾ ਜਿੱਦਣ ਜਿੱਦਣ ਆਪਣਾ ਹੋ ਗਿਆ ਉਦੋਂ ਅਸੀਂ ਮੈਨੂੰ
ਫਿਰ ਉਹ ਦੋ ਰੁਪਏ ਕਿਲੋ, ਹੁਣ ਪੰਜਾਹ ਰੁਪਏ ਕਿਲੋ ਆਲੂ ਹੈ।
ਪੰਜਾਹ ਪੈਸੇ, ਪੰਜਾਹ ਰੁਪਏ ਆ, ਫਿਰ ਪੰਜਾਹ ਪੈਸੇ ਹੋਣਾ।
ਜੇ ਜ਼ਿਆਦਾ ਨਹੀਂ ਉਹ ਮੰਡੀ ਮਾ ਤੀਹ ਰੁਪਏ ਤਾਂ ਲੱਗਿਆ ਹੋਊਗਾ, ਪੈਂਤੀ।
ਅੱਗੇ ਗੱਗੇ ਦਾ
ਮੈਂ ਦੇਖ ਲਿਆ।
ਝੂਟਾ ਦੇਖ ਲਿਆ।
ਹਾਂ, ਇੱਕ ਸੌ ਵੀਹ ਇੱਕ ਸੌ ਪੱਚੀ ਬੋਰੀ ਦੀ ਦੇਖ ਲਾ ਹੁਣ ਤੂੰ।
ਪਰ ਇੱਕ ਗੱਲ ਹੈ, ਇਹਦੇ ਆਲੂ ਦੇ ਸਮੋਸੇ ਬਹੁਤ ਸਵਾਦ ਬਣਦੇ ਰਹੇ।
ਡਾਇਮੰਡ ਆਲੂ ਪੱਕਾ ਪੱਕੀ ਗੱਲ ਆ।
ਬਹੁਤ ਬਹੁਤ ਵਧੀਆ ਆਲੂ ਦਾ, ਬਹੁਤ ਵਧੀਆ ਸਮੋਸਾ ਬਣਦਾ ਤਾ।
ਲੱਖੀ ਨੂੰ ਪੁੱਛੀ, ਲੱਖੀ ਨੂੰ ਦੇ ਦੇ ਗਿਆ ਮੈਂ, ਲੱਖੀ ਦਾ ਸਮੋਸਾ ਕਹਿੰਦਾ ਬਾਈ ਬਹੁਤ ਸਾਫ ਬਣਦੇ।
ਹਾਂ
ਕਿਉਂ ਆਲੂ ਦੂਆ ਸਬਜ਼ੀ ਆਲੂ ਦਾ ਨਾ ਉਹ ਨਹੀਂ, ਆਲੂ
ਫਰਕ ਹੀ ਹੁੰਦਾ
ਹਾਂ, ਇਹ ਆਲੂ ਦੇ ਸਾਲੇ ਦੀ ਕਿਸਮ ਹੈ ਨਾ, ਕਈ ਕਈ ਕਿਸਮਾਂ ਹੈ ਆਲੂਆਂ ਦੀਆਂ।
ਮਿ- ਮਿੱਠਾ ਹੁੰਦਾ ਕਈ ਸਾਲਾ
ਉਹ ਜਿਹੜਾ ਲਾਲ ਜਿਹਾ ਹੁੰਦਾ ਪਹਾੜੀ
ਜਿਹੜਾ ਲਾਲ
ਮਿ- ਮਿੱਠਾ ਹੀ
ਆ ਉਹ
ਜਾਏ ਉਹ ਚਿਪਸ ਦਾ,
ਹੁੰਦਾ ਉਹ।
ਹਾਂ
ਚਿਪਸ ਬਣਦੀ ਉਹਦੀ
ਹਾਂ,
ਹਾਂ ਹਾਂ ਹਾਂ।
ਹਨਾ, ਇਹ ਫਰਕ।
ਵੈਰਾਈਟੀ ਹੁੰਦੀ ਨਾ, ਸਾਨੂੰ ਆਲੂ ਬਾਰੇ ਨੌਲੇਜ ਹੈ ਨਹੀਂ ਇੰਨੀ।
ਹਾਂ, ਹੁਣ ਚੱਲੇ ਤੁਸੀਂ ਖੇਲਣ
ਹੁਣ ਸਾਡਾ ਤੇਰੇ ਖੇਤਾਂ ਲੱਗ ਉਹ ਲੱਗ।
ਪਰਲੇ ਪਾਸੇ ਉਹ ਬੰਨ ਤੇ ਅੰਦਰ।
ਹੂੰ,
ਅੱਜ ਉਹ ਦੇਖ ਕੇ ਆਈ ਵੀ ਕਿਆ ਟੀਨਾਂ ਜੀਆਂ, ਫੌਜੀ ਨੂੰ ਪਤਾ ਹੋਣਾ ਯਾਰ ਉਹ ਜਿਹੜੇ ਉਹ ਤੂੰ ਕਹਿੰਦਾ ਤਾਂ ਸੁਰ ਨਹੀਂ ਲੱਗਦਾ ਵੀ ਕਾਹਦੀਆਂ ਉਹ ਜਿਹੜੇ ਫੌਜੀ ਟੀਨਾਂ ਪਾਈਆਂ ਗਰਾਊਂਡ ਕਾਹਦੀਆਂ ਉਹ।
ਕਿਹੜੀ ਨਹੀਂ ਉਹ? ਹਾਂ, ਜਿਹੜੇ ਗਰਾਊਂਡ 'ਚ ਟੀਨਾਂ ਜੀ ਦੇਖੇ ਜਾਂ ਆਪਾਂ ਖੜੇ ਤਾਂ ਮੀਂਹ ਪੈ ਜਾਂਦਾ।
ਉਹ ਕੂੜੇ ਵਾਸਤੇ ਹੀ।
ਗੰਦ ਸਿੱਟਣੇ ਨੂੰ ਕੂੜਾ।
ਗੰਦ ਸਿੱਟਣੇ ਵਾਸਤੇ। ਹਾਂ ਸਹੀ,
ਦੇਖੋ ਮੇਰੀ ਗੱਲ ਸੁਣੋ ਜੇ ਉਹ
ਉਹ ਭਰਨੇ ਨੂੰ। ਅੱਛਾ
ਗੰਦ ਭਰਨ ਨੂੰ ਆ।
ਯਾਰ
ਹਾਂ, ਤਾਂ ਹੀ ਨਾਲ ਨਾਲ ਕੰਧਾਂ ਕਰੀਏ ਬੇਸ਼ੱਕ।
ਹਾਂ,
ਉਹ ਕਹਿੰਦੇ ਵਿੱਚ ਕੂੜਾ ਹੈਗਾ ਕੋਰਾ,
ਨਹੀਂ ਕੁਛ ਨਹੀਂ ਹੈਗਾ, ਖਾਲੀ।
ਕੁਛ ਵੀ ਨਹੀਂ ਤਾਂ ਉੱਥੇ ਖਾਲੀ ਹੋ ਬਈ।
ਫਿਰ ਮੈਂ ਕਹਿੰਦਾ ਸਰਕਾਰਾਂ ਨਹੀਂ ਹੈ। ਸਾਡੇ ਪਿੰਡ ਢੇਰ ਉੱਥੇ ਇਹੀ ਜਗ੍ਹਾ ਬਣਾਉਣ ਜਿੱਥੇ ਢੇਰ ਪਏ ਲੱਗੇ ਹੋਏ ਆ,
ਹੂੰ, ਗੱਲ ਪੱਕੀ।
ਖਬਰੇ ਆਪਣੇ ਪਿੰਡ ਵੀ ਆਇਆ ਵਾ
ਇੱਕ
ਹੈ ਕਿ ਉੱਥੇ
ਹੋਵੇ।
ਉਰੇ ਆ, ਇੱਕ ਉਹ ਪਰਾਂ ਸੁੱਟੋ ਵਾਲਾ।
ਫੇਰ
ਪੰਚਾਇਤ ਨੇ ਪਾਉਣਾ ਕਿਤੇ ਸਰਕਾਰ ਨੇ ਪਾਉਣਾ ਯਾਰ, ਪੰਚਾਇਤ ਕਰੂ ਕੰਮ।
ਹੈ ਫਿਰ ਇਹਨਾਂ ਦੀ ਪੰਚਾਇਤ ਵਧੀਆ, ਠੀਕ ਹੈ
ਉਹ ਹੁਣ ਕਿਆ ਪਤਾ
ਉਹ ਬਾਈ ਉਹ
ਗੱਲ।
ਕਿਆ ਪਤਾ
ਇਹਨਾਂ ਦੇ ਚੱਕਰ ਦੱਸਾਂ ਕਿ ਇਹਨਾਂ ਨੇ ਬਣਾਤਾ, ਇਹਨਾਂ ਦੇ ਤਾਂ ਇਹ ਹੁਣ ਉੱਥੇ ਥੋੜੋ ਜਾਉਂਗੇ ਗਿਰਨ ਕਿੱਥੇ ਇਹਨਾਂ ਦੇ ਘਰ ਦੂਰ ਦੂਰ ਬੈਠੇ ਸਾਰੇ ਪਿੰਡਾਂ ਦਾ ਉੱਥੇ ਹੀ ਆ ਇਹ।
ਯਾਰ, ਪਿੰਡ ਦਾ ਇਕੱਠਾ ਟਰਾਲੇ ਹੋਣਾ, ਅਗਰ ਟਰਾਲੀਆਂ ਇਕੱਠੀਆਂ ਕਰਕੇ ਉੱਥੇ ਸਿੱਟ ਹੋਣਾ ਯਾਰ।
ਉਹੀ ਤਾਂ ਉਰੀ ਫੂਕ ਜਾਂਦੇ ਅੱਗ ਲਾ ਕੇ ਲਿਫਾਫੇ ਜੇ, ਅਸੀਂ ਜਾਂਦੇ ਨੀ ਗੇ।
ਹਾਂ,
ਉਹ ਬੱਲੇ ਫੂਕੀ ਜਾ ਫੇਰ ਤਾਂ ਚੱਕੇ ਨਹੀਂ ਕੋਈ ਉੱਥੇ। ਹੁਣ ਮਾਰੀ ਕੱਲਾ ਕੱਲਾ ਘਰ ਉੱਥੇ ਕਿੱਥੇ ਆਉਣਾ, ਉੱਥੇ ਖਰਚਾ ਬਹੁਤ ਕਰਤਾ।
ਉਹ ਘਰ ਥੋੜੀ ਜਾਣਾ ਯਾਰ, ਇਹਦਾ ਆਪਣਾ
ਹਾਂ
ਜਿਹੜਾ ਢੇਰ ਬਣਿਆ ਵਾ ਕੱਲੀ ਟਰਾਲੀ ਚੱਕ ਕੇ ਬਾਈ
ਸਟੋਰ ਕਰਨਾ, ਆਪਣਾ ਟਰਾਲੀ 'ਚ ਭਰ ਕੇ ਐਂਡ 'ਚ ਉੱਥੇ ਗੇਰ ਦੇਣਾ।
ਉਹ ਇਹਦਾ ਇਹਨਾਂ ਨੇ ਗਰਾਊਂਡ ਬਣਾਇਆ ਪਿਆ, ਉਹਦੀਆਂ ਕੰਧਾਂ ਜੀਆਂ ਕੱਢਣ ਆਪਣਾ ਟੀਨਾ ਵਧੀਆ ਇਹਨਾਂ ਨੂੰ ਬੈਠਣ ਨੂੰ ਤੇ
ਆਹ ਵਿੱਚ ਤੇ ਕੱਢ ਕੇ ਕਹਿੰਦਾ ਆਪਣੀ ਟੀਡਾ ਖੜੀ ਹੋਈ ਆ ਚੱਲਣ ਦੋ।
ਜਾਣਾ
ਆਪਣਾ ਰੀਹ ਗਿਣੀ
ਹਾਂ,
ਉਧਰ ਜਾਣਾ ਖੇਤਾਂ ਤੁਸੀਂ?
ਆਪਣਾ ਬੈਠੋ ਉੱਧਰ।
ਬਸ ਕਿੱਥੇ ਉੱਧਰ ਨਹੀਂ ਜਾ, ਉੱਧਰ ਫੇਰ ਜਾਊਂਗਾ ਅਟਕ ਕੇ ਜਾਣ।
ਜਾਣਾ ਮੈਂ ਗੇੜਾ ਮਾਰ ਕੇ ਆਉਂਗਾ ਯਾਰ।
ਦਿਖਾਇਓ ਕਾਂ ਕੌਣ ਦਿਖਾਇਓ।
ਕਣਕ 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 ਤਾਂ ਹਲੇ ਤੁਰੀ ਆ, ਉਹ ਦੁਬਾਰਾ ਬੀਜੀ ਐ, ਅਜੇ
ਹਾਂ,
ਹੂੰ ਹੂੰ ਤੁਰ ਪਈ ਹੁਣ ਤਾਂ ਫਰਕ ਪੈਣੀ ਆ
ਤੁਰੀ ਐ ਇੰਨੀ, ਠੰਡ ਦਾ ਫਰਕ ਹੈ ਨਾ।
ਕਿਹੜਾ ਇਹ ਕਣਕ ਦੇਖ ਤੈਨੂੰ ਮਿਹਨਤ ਜਿਹੜੀ ਨਿਕਲੀ ਤੀ।
ਹਾਂ
ਉਰੇ ਯਾਰ, ਇਹ ਤਾਂ ਬਹੁਤ ਹੋਣੀ ਆ, ਇਹਦਾ ਕੋਈ
ਹੂੰ
ਉਹ ਬਾਈ ਇਹਦਾ ਇੱਕ ਇੱਕ ਡੱਕਾ ਹੀ ਨਿਕਲਿਆ ਵਾ ਨਾ, ਬਾਅਦ ਮੈਂ ਪਾਣੀ ਲੱਗਦਾ ਜ਼ਿਆਦਾ ਬਹੁਤ ਬੂਝਾ ਮਾਰਦੀ
ਫਰਕ ਨਹੀਂ। ਇਹਦਾ ਬੂਝਾ ਜਿਹਾ ਮਾਰਨ ਦੇ ਨੂੰ ਉਹਦੇ ਬਾਅਦ
ਉਹ ਪੈੜਾ ਵੀ ਪੈ ਗਿਆ
ਬੂਝਾ ਬਹੁਤ ਮਾਰਦੀ,
ਇਹਦੇ ਪਰ
ਥੋੜਾ
ਫੈਟ ਜਾਂਦੀ ਆ ਇਹ।
ਨਾ ਜੇ ਭਾਰ ਜਾਵੇ ਨਾ, ਭਾਰ ਜਾਵੇ ਯਾਰ, ਬਹੁਤ ਵਧੀਆ ਨਿਕਲਦੀ ਕਣਕ ਫਿਰ।
ਹੈਗੀ ਤਿੰਨ ਸੌ ਤਿੰਨ ਤਿੰਨ ਸੌ ਤਿੰਨ ਆ ਜਿਹੜੀ ਆਪਣੀ ਚੱਲੀ ਜਾਂਦੀ ਵੱਡੀ ਇੱਕ ਸਾਲ, ਤੂੰ ਕਹਿੰਦਾ ਬਹੁਤ ਨਿਕਲੂਗੀ, ਉਹੀ ਬੀਜ ਆ ਇਹ।
ਠੀਕ ਆਈ ਜਾਂਦਾ ਯਾਰ।
ਉਹ ਟਾਈਮ ਕਿਹਾ ਤਾਂ ਮੈਂ, ਇਹ ਵਾਦੀ ਗਾਂਟੀ ਰਹੀ ਮੇਰੀ। ਉਹ ਟਾਈਮ ਤੈਨੂੰ ਕਿਹਾ ਨਿਕਲ ਗਿਆ, ਨਹੀਂ ਨਿਕਲੀ। ਤੇਈ ਦੀ ਝਾੜ ਆਇਆ ਉਦੋਂ।
ਉਹ ਵੀ ਤੇਰੇ ਪੈਰ ਪੈ ਗਏ ਹੁਣ ਤਾਂ ਨਿਕਲ ਜਾਣੇ।
ਐਤਕੀ ਵੀਹ ਦਾ ਹੀ ਕਹਦੇ, ਵੀਹ ਦਾ ਆ ਜਾਵੇ।
ਐਤਕੀ ਨਹੀਂ ਬਾਈ, ਇਹ ਬੀਜਾਂ ਦਾ ਦਿਨ ਪਰ ਦਿਨ ਇਹ ਬੀਜ ਨੂੰ ਪਤਾ ਖਰਾਬ ਹੀ ਹੁੰਦਾ ਕੰਮ।
ਪੈੜ ਵੀ ਪੈ ਗਏ।
ਨਾ ਬੀਜ ਕੋਈ ਵੀ ਆ ਦੰਦਾ ਝਾੜ।
ਹਾਂ
ਚਾਹ ਜੇ ਉੱਥੇ ਨੂੰ ਚੱਲੇ ਹੁਣ ਸਾਡਾ ਮੈਚ।
ਚੱਲੀਏ,
ਜਾਓ ਜਾਓ, ਅਸੀਂ ਤਾਂ ਹੁਣ
ਮਾਰ ਲਿਓ ਗੇੜਾ
ਆ ਗਏ ਉੱਥੇ ਤੇ ਮਾਰ ਦੀ ਗੇੜਾ।
ਮੈਚ ਤੇ ਕੇ ਥੋੜਾ ਹੋਣਾ।
ਖੇਤ ਦੇ ਕੋਲੇ ਆ ਨਾ, ਖੇਤ ਦੇਖ ਲਈ ਨਾਲੇ ਮੈਂ ਦੇਖ ਲਈ।
ਚੱਲ ਦੇਖ ਲੂੰਗੇ।